Bhagwant Maan ਨੂੰ ਹਾਈ ਵੋਲਟੇਜ ਝਟਕਾ ਮਿਲਿਆ। ਝਟਕਾ ਕੀ ਹੈ? ਰਾਜਪਾਲ ਸਾਹਿਬ ਇੱਕ ਵਾਰ ਫਿਰ ਸਰਗਰਮ ਹੋਏ, ਸਾਥ ਰਾਸ਼ਟਰਪਤੀ ਦਾ ਮਿਲਿਆ ਤੇ Bhagwant Maan ਨੂੰ ਬਹੁਤ ਵੱਡਾ ਹਾਈ ਵੋਲਟੇਜ ਝਟਕਾ। ਹੁਣ Bhagwant Maan ਕੀ ਕਰਨਗੇ, ਖਬਰ ਕੀ ਹੈ, ਮਸਲਾ ਕੀ ਹੈ, ਇਸ ਤੇ ਬਹੁਤ ਅਹਿਮ ਚਰਚਾ ਕਰਾਂਗੇ। ਉਧਰ ਮੰਤਰੀ ਮੰਡਲ ਦੇ ਵਿੱਚ ਛਾਂਟੀ ਨੂੰ ਲੈ ਕੇ ਗੱਲ ਕਰਾਂਗੇ। ਕਹਿੰਦੇ ਆ ਕਿ ਤਿੰਨ ਮੰਤਰੀਆਂ ਦੀ ਜਿਹੜੀ ਉਹ ਛਾਂਟੀ ਹੋ ਸਕਦੀ ਹੈ ਤੇ ਚਾਰ ਨਵੇਂ ਜ਼ਿਲ੍ਹਿਆਂ ਨੂੰ ਮੰਤਰੀ ਮਿਲ ਸਕਦੇ ਆ। ਕਿਹਨਾਂ ਦੀ ਛਾਂਟੀ ਹੋ ਸਕਦੀ ਹੈ ਔਰ ਕਿਹੜੇ ਮੰਤਰੀ ਜਿਹੜੇ ਆ ਬਣ ਸਕਦੇ ਆ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਦੂਜੇ ਪਾਸੇ ਨਾਲ ਹੀ ਨਾਲ ਚਰਚਾ ਕਰਾਂਗੇ ਸੁਖਬੀਰ ਸਿੰਘ ਬਾਦਲ ਦੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਸੰਬੰਧੀ ਕੀ ਕੁਝ ਕਹਿੰਦੇ ਸੁਖਬੀਰ ਸਿੰਘ ਬਾਦਲ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਵੱਡੀ ਅਪਡੇਟ ਹੈ, ਉਹਦੇ ਵਿੱਚ ਕੀ ਕੁਝ ਗੱਲਬਾਤ ਹੈ। ਉਧਰ ਸਬਸਿਡੀ ਦੇ ਵਾਧੇ ਬੋਝ ਨੂੰ ਲੈ ਕੇ ਮੁੱਖ ਮੰਤਰੀ Bhagwant Maan ਜਿਹੜੇ ਆ ਵਿੱਤ ਕਮਿਸ਼ਨ ਦੇ ਚੇਅਰਮੈਨ ਨੂੰ ਮਿਲੇ ਆ, ਤੇ ਜਦੋਂ ਦੂਜੇ ਉਹਨਾਂ ਦੇ ਵਿਰੋਧੀ ਜਦੋਂ ਕਹਿੰਦੇ ਸੀ ਕਿ ਸਬਸਿਡੀਆਂ ਨਾਲ ਪੰਜਾਬ ਲੁੱਟਿਆ ਜਾ ਰਿਹਾ, ਸਬਸਿਡੀਆਂ ਨਾਲ ਪੰਜਾਬ ਦੱਬਿਆ ਜਾ ਰਿਹਾ, ਉਦੋਂ Bhagwant Maan ਮੰਨਦੇ ਨਹੀਂ ਸੀ, ਹੁਣ ਭਾਜੜਾਂ ਪੈ ਗਈਆਂ। ਕਿਵੇਂ ਦੇਖਦੇ ਇਸ ਪੂਰੇ ਮਸਲੇ ਨੂੰ? ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ, ਉਹਨਾਂ ਦੇ ਵਿਚਾਰ ਲਵਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲੀ ਖਬਰ ਮੈਂ ਇਹੀ ਕਰੂੰਗਾ ਕਿ ਮੰਤਰੀ ਮੰਡਲ ਦੇ ਵਿੱਚ ਕਹਿੰਦੇ ਫੇਰ ਬਦਲ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਪਿਛਲੇ ਕਈ ਦਿਨਾਂ ਦੀਆਂ ਚੱਲ ਰਹੀਆਂ ਨੇ, ਔਰ ਰੱਦੋ ਬਦਲ ਸਿਰਫ ਮੰਤਰੀ ਮੰਡਲ 'ਚ ਨਹੀਂ, ਅਫਸਰਸ਼ਾਹੀ ਦੇ ਵਿੱਚ ਵੀ ਹੋਣਾ ਹੈ। ਔਰ ਪਤਾ ਲੱਗਿਆ ਕਿ ਕਹਿੰਦੇ ਕਿ ਤਿੰਨ ਮੰਤਰੀਆਂ ਦੀ ਜਿਹੜੀ ਉਹ ਛਾਂਟੀ ਹੋ ਸਕਦੀ ਹੈ ਤੇ ਚਾਰ ਨਵੇਂ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੁੱਖ ਮੰਤਰੀ ਜਿਹੜੇ ਉਹ ਮਿਲ ਸਕਦੇ, ਉਹਨਾਂ ਦਾ ਵਜ਼ਾਰਤੀ ਸੋਕਾ ਜਿਹੜਾ ਉਹ ਦੂਰ ਹੋ ਸਕਦਾ ਹੈ। ਔਰ ਕਿਹੜੇ ਉਹ ਮੰਤਰੀ ਨੇ ਜਿਨ੍ਹਾਂ ਦੀ ਛਾਂਟੀ ਹੋ ਸਕਦੀ ਹੈ ਔਰ ਕਿਹੜੇ ਉਹ ਜ਼ਿਲ੍ਹੇ ਨੇ ਜਿਨ੍ਹਾਂ ਨੂੰ ਇਹ ਮਿਲ ਸਕਦੀ ਹੈ, ਸਾਰੀ ਗੱਲਬਾਤ ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਜਦੋਂ ਦੀ Aam Aadmi Party ਸੱਤਾ ਦੇ ਵਿੱਚ ਆਈ ਹੈ ਪੰਜਾਬ ਦੇ ਵਿੱਚ, ਉਦੋਂ ਤੱਕ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਆਪਣਾ ਪੂਰੀ ਕੈਬਨਿਟ ਦਾ ਜਿਹੜਾ ਵਿਸਤਾਰਾ ਅਜੇ ਤੱਕ ਉਹਨਾਂ ਨੇ ਨਹੀਂ ਕੀਤਾ। ਕੈਬਨਿਟ ਦੇ ਵਿੱਚ ਆਮ ਤੌਰ ਤੇ ਜਿਹੜੀ ਪੰਜਾਬ ਦੀ ਰਵਾਇਤ ਹੈ, ਸਤਾਰਾਂ ਮੰਤਰੀ ਜਿਹੜੇ ਉਹ ਸ਼ਾਮਲ ਹੋ ਸਕਦੇ ਆ, ਕੀਤੇ ਜਾ ਸਕਦੇ ਆ, ਔਰ ਮੁੱਖ ਮੰਤਰੀ ਸਾਹਿਬ ਉਸ ਤੋਂ ਅਲੱਗ ਹੁੰਦੇ ਆ। ਪਰ ਜਦੋਂ ਤੋਂ ਸਰਕਾਰ ਬਣੀ ਆ, ਇਹ ਸਤਾਰਾਂ ਮੰਤਰੀਆਂ ਦਾ ਜਿਹੜਾ ਪੂਰਨ ਕੈਬਨਿਟ ਮੰਤਰੀ ਮੰਡਲ ਉਹ ਅਜੇ ਤੱਕ Bhagwant Maan ਹੋਣਾ ਵੱਲੋਂ ਨਹੀਂ ਉਸਾਰਿਆ ਗਿਆ। ਪਤਾ ਨਹੀਂ ਇਸ ਦੇ ਪਿੱਛੇ ਕੀ ਕਾਰਨ ਆ। ਚੌਦਾਂ ਮੰਤਰੀ ਜਿਹੜੇ ਨੇ ਫਿਲਹਾਲ ਇਸ ਵੇਲੇ ਹਨ, ਜਿਨ੍ਹਾਂ ਦੇ ਵਿੱਚੋਂ ਤਿੰਨ ਪੋਸਟਾਂ ਜਿਹੜੀਆਂ ਅਜੇ ਮੰਤਰੀਆਂ ਦੀਆਂ ਖਾਲੀ ਨੇ, ਉਹ ਅਜੇ ਭਰਨ ਵਾਲੀਆਂ ਨੇ, ਤੇ ਮੀਤ ਹੇਅਰ ਵਾਲੀ ਛੱਡ ਕੇ ਹੁਣ ਚਾਰ ਜਿਹੜੇ ਉਹ ਮੰਤਰੀ ਬਣ ਜਾਂਦੇ ਆ। ਤੇ ਦੂਜੇ ਪਾਸੇ ਹੁਣ ਪਤਾ ਲੱਗਾ ਕਿ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋ ਸਕਦਾ, ਮੰਤਰੀ ਮੰਡਲ 'ਚ ਕੁਝਾਂ ਦੀ ਛੁੱਟੀ ਹੋ ਸਕਦੀ ਹੈ, ਕਈਆਂ ਨਵਿਆਂ ਨੂੰ ਸ਼ਾਮਲ ਕੀਤਾ ਜਾ ਸਕਦਾ, ਜਿਨ੍ਹਾਂ ਦੇ ਵਿੱਚ ਇੱਕ ਮਹਿੰਦਰ ਭਗਤ ਦਾ ਨਾਮ ਤਾਂ ਹੈ ਹੀ ਹੈ ਕਿ ਜਿਹਨਾਂ ਨੂੰ ਮੁੱਖ ਮੰਤਰੀ ਸਾਹਿਬ ਕੈਬਨਿਟ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਆ, ਜਿਸ ਦੇ ਸੰਬੰਧੀ ਐਲਾਨ ਹੋ ਚੁੱਕਾ। ਹੁਣ ਜਿਹੜੇ ਤਿੰਨ ਮੰਤਰੀਆਂ ਦੀ ਛਾਂਟੀ ਹੈ ਸੁਖਵਿੰਦਰ ਜੀ, ਉਹਦੇ ਵਿੱਚ ਤਾਂ ਇੱਕ ਬਲਕਾਰ ਸਿੰਘ ਦਾ ਨਾਮ ਹੈ, ਜਿਸ ਕਰਕੇ ਸਰਕਾਰ ਨੂੰ ਹੋ ਸਕਦਾ ਬਲਕਾਰ ਸਿੰਘ ਦਾ ਨਾਮ, ਮੈਂ ਪਹਿਲਾਂ ਕਲੀਅਰ ਕਰਦਾ, ਪੱਕਾ ਨਹੀਂ, ਹੋ ਸਕਦਾ ਕਿ ਬਲਕਾਰ ਸਿੰਘ ਦਾ ਨਾਮ ਹੋਵੇ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਸਰਕਾਰ ਵਾਸਤੇ ਉਹ ਬਦਨਾਮੀ ਦਾ ਸਬੱਬ ਬਣਿਆ ਔਰ Bhagwant Maan ਹੋਣਾ ਨੇ ਜਿਸ ਤਰੀਕੇ ਨਾਲ ਜਲੰਧਰ ਦੀ ਜਿਮਨੀ ਚੋਣ 'ਚ ਉਹਨਾਂ ਨੂੰ ਪੂਰਨ ਤੌਰ ਤੇ ਸਾਈਡ ਲਾਈਨ ਰੱਖਿਆ, ਹੋ ਸਕਦਾ ਕਿ ਉਹਨਾਂ ਨੂੰ ਸਾਈਡਲਾਈਨ ਕੀਤਾ ਜਾ ਸਕੇ। ਇਸੇ ਤਰੀਕੇ ਨਾਲ ਦੋ ਮੰਤਰੀ ਹੋਰ ਨੇ ਕਿ ਜਿਨ੍ਹਾਂ ਦੀ ਕਾਰਜਕਾਰੀ ਦੇ ਸੰਬੰਧ ਦੇ ਵਿੱਚ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਲਾਸ ਵੀ ਉਹਨਾਂ ਦੀ ਲਾਈ ਹੈ, ਖਾਸ ਤੌਰ ਤੇ ਜਿਮਨੀ ਚੋਣਾਂ ਦੇ ਸੰਦਰਭ 'ਚ। ਔਰ ਇਹ ਮੰਤਰੀ ਜਿਹੜੇ ਨੇ ਖਾਸ ਤੌਰ ਤੇ ਇਹ ਮਾਝੇ ਦੇ ਏਰੀਆ ਨਾਲ ਸੰਬੰਧਿਤ ਜਿਹੜੇ ਆ ਉਹ ਦੱਸੇ ਜਾਂਦੇ ਆ। ਹੁਣ ਇਹ ਤਿੰਨ ਮੰਤਰੀਆਂ ਦੀ ਤਾਂ ਛੁੱਟੀ ਜਿਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਹੋ ਸਕਦੀ ਆ, ਤਾਂ ਦੂਜੇ ਪਾਸੇ ਚਾਰ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰੇ ਜਿਹੜੇ ਉਹ ਸ਼ਾਮਲ ਕਰਦੇ ਨੇ। ਹੁਣ ਸਿੱਧੂ ਸਾਹਿਬ, ਇੱਕ ਗੱਲ ਹੋਰ ਜਿਹੜੀ ਇਸ ਮੰਤਰੀ ਮੰਡਲ ਦੀ, Bhagwant Maan ਵਾਲੇ ਮੰਤਰੀ ਮੰਡਲ ਦੇ ਸਾਹਮਣੇ ਆਈ, ਇਸ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਕਿ ਵਜ਼ਾਰਤੀ ਜ਼ਿਲ੍ਹਿਆਂ ਨੂੰ ਸੋਕਾ ਜਿਹੜਾ ਉਹ ਬੜਾ, ਕਈ ਜ਼ਿਲ੍ਹੇ ਇਸ ਤਰ੍ਹਾਂ ਦੇ ਪੰਜਾਬ ਦੇ ਕਿ ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਇੱਕ ਇੱਕ ਜਾਂ ਦੋ ਦੋ ਮੰਤਰੀ ਕੀਤੇ ਆ ਤੇ ਜ਼ਿਆਦਾਤਰ ਜ਼ਿਲ੍ਹੇ ਪੰਜਾਬ ਦੇ ਆ ਉਹਨਾਂ ਨੂੰ ਬਿਲਕੁਲ ਪੂਰਨ ਤੌਰ ਤੇ ਛੱਡਿਆ ਹੋਇਆ। ਜਿਵੇਂ ਲੁਧਿਆਣਾ ਜ਼ਿਲ੍ਹਾ ਮੰਨ ਲਓ, ਲੁਧਿਆਣੇ ਜ਼ਿਲ੍ਹੇ ਦਾ ਕੋਈ ਵੀ ਮੰਤਰੀ ਜਿਹੜਾ ਕੋਈ ਵੀ ਵਿਧਾਇਕ ਮੰਤਰੀ ਦੇ ਰੂਪ ਦੇ ਵਿੱਚ ਨਹੀਂ ਹੈਗਾ। ਇਸੇ ਤਰੀਕੇ ਬਠਿੰਡਾ, ਮਾਨਸਾ, ਦੂਜੇ ਪਾਸੇ ਫਿਰੋਜ਼ਪੁਰ, ਫਾਜ਼ਿਲਕਾ, ਇਹ ਉਹ ਜ਼ਿਲ੍ਹੇ ਨੇ ਕਿ ਜਿਨ੍ਹਾਂ ਨੂੰ ਕੋਈ ਵੀ ਨੁਮਾਇੰਦਗੀ ਜਿਹੜੀ ਆ ਮੰਤਰੀ ਮੰਡਲ 'ਚ ਜਿਹੜੀ ਆ ਉਹ ਨਹੀਂ ਦਿੱਤੀ ਹੋਈ। ਈਵਨ ਕਿ ਗੁਰਦਾਸਪੁਰ ਜਿਹੜਾ, ਜਿਹਦੇ ਥੱਲੇ ਨੌ ਵਿਧਾਨ ਸਭਾ ਹਲਕੇ ਨੇ, ਉੱਥੇ ਵੀ ਸੁਖਵਿੰਦਰ ਜੀ ਇਹੋ ਜਿਹੀ ਸਥਿਤੀ, ਮਾਫ ਕਰਨਾ ਸੱਤ ਵਿਧਾਨ ਸਭਾ ਹਲਕੇ ਨੇ ਆ ਜਿਹੜਾ ਬਟਾ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ, ਤਾਂ ਇਸ ਜ਼ਿਲ੍ਹੇ ਨੂੰ ਵੀ ਨੁਮਾਇੰਦਗੀ ਜਿਹੜੀ ਆ ਮੰਤਰੀ ਮੰਡਲ 'ਚ ਨਹੀਂ ਹੈਗੀ। ਪਠਾਨਕੋਟ ਦੇ ਵਿੱਚ ਲਾਲ ਚੰਦ ਕਟਾਰੂਚੱਕ ਜ਼ਰੂਰ ਹੁੰਦੇ ਆ। ਸੋ ਇਸ ਤਰੀਕੇ ਨਾਲ ਦਰਜਨ ਦੇ ਕਰੀਬ ਅਜਿਹੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਚੋਂ ਵਿਧਾਇਕਾਂ ਨੂੰ ਜਿਹੜੀ ਆ ਇਸ ਮੰਤਰੀ ਮੰਡਲ ਵਿੱਚ ਨੁਮਾਇੰਦਗੀ ਨਹੀਂ ਹੈਗੀ। ਜਦੋਂ ਕਿ ਪਿਛਲੀਆਂ ਸਰਕਾਰਾਂ ਸਮੇਂ ਹਮੇਸ਼ਾ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਸਰਕਾਰ ਸੀ, ਹਮੇਸ਼ਾ ਉਹ ਤਵਾਜ਼ਨ ਜਿਹੜਾ ਹੈ ਸਮੁੱਚੇ ਪੰਜਾਬ ਦਾ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਲੈ ਕੇ ਇੱਕ ਤਰੀਕੇ ਨਾਲ ਤਵਾਜ਼ਨ ਨੂੰ ਕਾਇਮ ਰੱਖਦੇ ਸੀ ਤੇ ਪੂਰਾ ਮੰਤਰੀ ਮੰਡਲ ਸਾਰੇ ਜ਼ਿਲ੍ਹੇ ਦੀ ਨੁਮਾਇੰਦਗੀ ਕਰਦਾ ਜਿਹੜਾ ਉਹ ਨਜ਼ਰ ਆਉਂਦਾ ਸੀ। ਪਰ ਜਦੋਂ ਦੀ Bhagwant Maan ਹੋਣਾ ਦੀ ਸਰਕਾਰ ਬਣੀ ਆ, ਪਹਿਲਾਂ ਤਾਂ ਇਹਨਾਂ ਨੇ ਉਹ ਗਠਨ ਹੀ ਜਿਹੜਾ ਜਿਹੜੇ ਪੂਰਨ ਤੌਰ ਤੇ ਕੈਬਨਿਟ ਦਾ ਨਹੀਂ ਕੀਤਾ। ਤਿੰਨ ਮੰਤਰੀਸ਼ਿਪ ਦੀਆਂ ਜਿਹੜੀਆਂ ਸੀਟਾਂ ਨੇ ਉਹ ਖਾਲੀ ਰੱਖੀਆਂ ਨੇ। ਇਸ ਦੇ ਪਿੱਛੇ ਉਹਨਾਂ ਦਾ ਕੀ ਲੌਜਿਕ ਹੈ ਜਾਂ ਕੀ ਤਰਕ ਆ, ਉਹ ਅੱਜ ਤੱਕ ਸੁਖਵਿੰਦਰ ਜੀ ਸਮਝ ਨਹੀਂ ਆਇਆ। ਸ਼ਾਇਦ ਇਹੋ ਹੀ ਲੌਜਿਕ ਲੌਜਿਕ ਉਹਨਾਂ ਦੇ ਮਨ 'ਚ ਹੈਗਾ ਕਿ ਹਾਂ ਵੀ ਜਦੋਂ ਵੀ ਦਿਲ ਕੀਤਾ ਜਿਹੜਾ ਉਹਨਾਂ ਦਾ ਖਾਸਮ ਖਾਸ ਹੋਊਗਾ ਉਹਨੂੰ ਐਡਜਸਟ ਕਰ ਦੂ ਤੇ ਦੂਜਿਆਂ ਦੇ ਜਿੰਨੇ ਬਾਕੀ ਵਿਧਾਇਕ ਨੇ ਉਹਨਾਂ ਦੇ ਮਨ ਦੇ ਵਿੱਚ ਇਹ ਖਾਹਿਸ਼ ਰਹੇ ਕਿ ਪਤਾ ਨਹੀਂ ਹੁਣ ਮੇਰੀ ਅਗਲੀ ਵਾਰੀ ਆ ਸਕਦੀ ਆ, ਤਾਂ ਇਸ ਤਰੀਕੇ ਨਾਲ ਸਾਰੇ ਬੰਦੇ ਜਿਹੜੇ ਆ ਮੁੱਖ ਮੰਤਰੀ ਦੇ ਚਿਹਰੇ ਵੱਲ ਵੇਂਹਦੇ ਰਹਿਣ, ਜਾਂ ਤਾਂ ਤਰਕ ਜਿਹੜਾ ਉਹਨਾਂ ਦਾ ਇਹ ਹੋ ਸਕਦਾ। ਭਾਵ ਆਪਣੀ ਖੁਦ ਮੁਖਤਿਆਰੀ ਨੂੰ ਉਹ ਹਰ ਹਾਲਤ ਵਿੱਚ ਕਾਇਮ ਰੱਖਣਾ ਚਾਹੁੰਦੇ ਆ, ਬੇਸ਼ੱਕ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਨਾਲ ਬੇਇਨਸਾਫੀ ਹੁੰਦੀ ਹੋ ਜਾਵੇ, ਜੋ ਮਰਜ਼ੀ ਹੁੰਦਾ ਹੋ ਜਾਵੇ। ਸ਼ਾਇਦ ਇਹੋ ਹੀ ਕਾਰਨ ਆ ਕਿ ਮੰਤਰੀ ਮੰਡਲ ਪੂਰਨ ਤੌਰ ਤੇ ਵਿਸਤਾਰ ਉਹ ਨਹੀਂ ਕਰ ਸਕੇ। ਹੁਣ ਜਿਹੜੇ ਨਵੇਂ ਮੰਤਰੀ ਨੇ ਜਾਂ ਨਵੇਂ ਵਿਧਾਇਕ ਨੇ ਜਿਨ੍ਹਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ, ਸਿੱਧੂ ਸਾਹਿਬ, ਉਹ ਵੀ ਉਸੇ ਤਰੀਕੇ ਦੇ ਨਾਲ, ਇੱਕ ਮਹਿੰਦਰ ਭਗਤ ਦੀ ਤਾਂ ਅਸੀਂ ਗੱਲ ਕਰ ਲਈ। ਦੂਜੇ ਪਾਸੇ ਹੁਣ ਜਿਹੜੀਆਂ ਅਗਲੀਆਂ ਜਿਮਨੀ ਚੋਣਾਂ ਆਉਣੀਆਂ ਨੇ, ਅੱਜ ਦੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਮੰਤਰੀ ਮੰਡਲ 'ਚ Bhagwant Maan ਹੋਣਾ ਦਾ ਇਹ ਖਾਹਿਸ਼ ਹੋਏਗੀ ਜਾਂ ਇਹ ਕੋਸ਼ਿਸ਼ ਹੋਏਗੀ ਕਿ ਉਹਨਾਂ ਇਲਾਕਿਆਂ ਨਾਲ ਸੰਬੰਧਿਤ ਵਿਧਾਇਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਲਿਆ ਜਾਵੇ ਤਾਂ ਜੋ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਨੂੰ ਵਰਤਿਆ ਜਾ ਸਕੇ। ਜਾਂ ਇਹ ਵੀ ਗੱਲ ਹੋ ਸਕਦੀ ਹੈ ਸੁਖਵਿੰਦਰ ਜੀ ਕਿ ਉਹ ਜਿਹੜੇ ਜਿਹੜੇ ਬੀਤੇ ਲੰਮੇ ਸਮੇਂ ਤੋਂ ਜਿੱਥੇ Bhagwant Maan ਦੇ ਖਿਲਾਫ ਉਹਨਾਂ ਜ਼ਿਲ੍ਹਿਆਂ ਤੋਂ ਵਿੱਚੋਂ ਉਹਨਾਂ ਵਿਧਾਇਕਾਂ ਦੀਆਂ ਜਿਹੜੀਆਂ ਆਵਾਜ਼ਾਂ ਉੱਠਦੀਆਂ ਰਹੀਆਂ ਨੇ, ਉਹਨਾਂ ਆਵਾਜ਼ਾਂ ਨੂੰ ਦੱਬਣ ਕਰਕੇ, ਜਿਸ ਤਰੀਕੇ ਨਾਲ ਰਾਤ ਦੇ ਪ੍ਰੋਗਰਾਮ 'ਚ ਅਸੀਂ ਗੱਲ ਕੀਤੀ ਸੀ ਕਿ ਹਾਂ ਵੀ ਉਹਨਾਂ ਦੀਆਂ ਨਿਯੁਕਤੀਆਂ ਉਹਨਾਂ ਦੇ ਕਹਿਣ ਤੇ ਕੀਤੀਆਂ ਜਾ ਜਾ ਰਹੀਆਂ ਨੇ। ਹੋ ਸਕਦਾ ਕਿ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵਿਧਾਇਕ ਬੀਤੇ ਸਮੇਂ 'ਚ Bhagwant Maan ਦੇ ਖਿਲਾਫ ਦਿੱਲੀ ਹਾਈ ਕਮਾਨ ਦੇ ਸੰਪਰਕ 'ਚ ਰਹੇ ਨੇ, ਉਹਨਾਂ ਨੂੰ ਉੱਥੋਂ ਦਿੱਲੀ ਹਾਈ ਕਮਾਨ ਉਹਨਾਂ ਨੂੰ ਨਖੇੜਨ ਕਰਕੇ ਇਸ ਮੰਤਰੀ ਮੰਡਲ ਵਿੱਚ ਜਿਹੜੀ ਤਰਜੀਹ ਉਹ ਦੇ ਸਕਦੇ ਆ। ਬਾਕੀ ਮੰਤਰੀ ਮੰਡਲ ਦੀ ਜਿਹੜੀ ਸਥਿਤੀ ਹੈ ਸੁਖਵਿੰਦਰ ਜੀ, ਤਿੰਨ ਮੰਤਰੀਆਂ ਦੀ ਜਿਹੜੀ ਸਥਿਤੀ, ਬਲਕਾਰ ਸਿੰਘ ਦਾ ਨਾਮ ਤਾਂ ਹਮੇਸ਼ਾ ਚਰਚਾਵਾਂ 'ਚ ਰਿਹਾ ਕਿਉਂਕਿ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ ਬਦਨਾਮੀ ਦਾ ਉਹ ਸਬੱਬ ਬਣਿਆ। ਬਾਕੀ ਦੋ ਮੰਤਰੀ ਕਹਿੰਦੇ ਨੇ ਉਹ ਮਾਝੇ ਦੇ ਨੇ, ਜਿਨ੍ਹਾਂ ਦੀ ਜਿਹੜੀ ਛੁੱਟੀ ਜਿਹੜੀ ਆ ਹੋ ਸਕਦੀ ਆ। ਬਾਕੀ ਚਾਰ ਮੰਤਰੀਆਂ ਦੇ ਵਿੱਚੋਂ ਇੱਕ ਮੰਤਰੀ ਤਾਂ ਮਹਿੰਦਰ ਪੱਕਾ ਪੱਕੇ ਹੀ ਆ, ਜਿਨ੍ਹਾਂ ਦੇ ਸੰਬੰਧੀ ਉਹਨਾਂ ਨੇ ਐਲਾਨ ਕੀਤਾ। ਵੇਖੋ ਹੁਣ ਗਵਰਨਰ ਸਾਹਿਬ ਉਹਨਾਂ ਨੂੰ ਕਿਸ ਦਿਨ ਟਾਈਮ ਦਿੰਦੇ ਆ। ਜੀ
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਛੁੱਟੀ ਕਿਹੜੇ ਮੰਤਰੀਆਂ ਦੀ ਹੁੰਦੀ ਹੈ ਔਰ ਮਿਲਦੇ ਕਿਹਨਾਂ ਨੂੰ ਅਹੁਦੇ ਹੈ, ਪਰ ਇਹ ਗੱਲ ਪੱਕੀ ਹੈ ਕਿ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਹੋਣਾ ਹੈ ਔਰ ਕਾਰਗੁਜ਼ਾਰੀ ਵਾਲੇ, ਚੰਗੀ ਕਾਰਗੁਜ਼ਾਰੀ ਵਾਲੇ, ਮਾੜੀ ਕਾਰਗੁਜ਼ਾਰੀ ਵਾਲੇ ਜਿਹੜੇ ਮੰਤਰੀ ਉਹ ਵੀ ਛਾਂਟੀ ਹੋਣੇ ਆ ਤੇ ਨਵਿਆਂ ਨੂੰ ਥਾਂ ਮਿਲਣੀ ਹੈ। ਕਿਹਨੂੰ ਕਿਹਨੂੰ ਮਿਲਦੀ ਹੈ ਇਹ ਗੱਲ ਜਿਹੜੀ ਦੇਖਣ ਹੋਊਗੀ, ਪਰ ਇਹ ਗੱਲਾਂ ਜਿਹੜੀਆਂ ਜ਼ਰੂਰ ਸਾਹਮਣੇ ਆਈਆਂ ਸੀ ਜਿਹੜੀਆਂ ਤੁਹਾਡੇ ਨਾਲ ਰੱਖੀਆਂ ਨੇ। ਉਹਦਾ ਰਾਜਪਾਲ ਸਾਹਿਬ ਤੇ ਰਾਸ਼ਟਰਪਤੀ ਸਾਹਿਬ ਨੇ ਅਣਖੀ ਸਾਹਿਬ ਵੱਡਾ ਜਿਹੜਾ ਉਹ ਝਟਕਾ ਦੇ ਦਿੱਤਾ ਹੈ। ਰਾਜਪਾਲ ਸਾਹਿਬ ਦੇ ਨਾਲ ਪਹਿਲਾਂ ਸੰਬੰਧ ਜਿਹੜੇ ਅਣਖੀ ਸਾਹਿਬ ਠੀਕ ਨਹੀਂ ਸੀ ਤੇ ਬਾਅਦ ਦੇ ਵਿੱਚ ਥੋੜਾ ਜਿਹਾ ਖੜੋਤ ਵੀ ਆਈ ਉਹਨਾਂ ਦੇ ਵਿੱਚ, ਤੇ ਹੁਣ ਪਤਾ ਕਰੇਗਾ ਪਤਾ ਲੱਗਿਆ ਕਿ ਰਾਜਪਾਲ ਹੀ ਰਹੇਗਾ ਪੰਜਾਬ ਦੀਆਂ ਯੂਨੀਵਰਸਿਟੀਆਂ ਦਾ ਚਾਂਸਲਰ, ਤੇ ਰਾਸ਼ਟਰਪਤੀ ਵੱਲੋਂ ਸੋਧ ਬਿੱਲ ਨੂੰ ਜਿਹੜੀ ਮਨਜ਼ੂਰੀ ਤੋਂ ਇਨਕਾਰ ਦੇ ਦਿੱਤਾ ਸੀਗਾ। ਤੇ ਇੱਕ ਤਾਂ ਡੀਜੀਪੀ ਲਾਉਣ ਦੀ ਇਹਨਾਂ ਨੇ ਗੱਲ ਕੀਤੀ ਸੀਗੀ ਕਿ ਭਾਈ ਡੀਜੀਪੀ ਵੀ ਅਸੀਂ ਆਪਣੀ ਮਰਜ਼ੀ ਨਾਲ ਲਾਉਣਾ ਹੈ, ਇਹ ਕਹਿੰਦੇ, ਔਰ ਦੂਜੇ ਪਾਸੇ ਇਹ ਚਾਂਸਲਰ ਮੁੱਖ ਮੰਤਰੀ ਖੁਦ ਲੱਗਣ ਨੂੰ ਫਿਰਦੇ ਸੀ। ਇਹ ਹੁਣ ਚਾਂਸਲਰ ਵਾਲੇ ਸਬੰਧ ਦੇ ਵਿੱਚ ਤਾਂ ਝਟਕਾ ਦੇ ਦਿੱਤਾ, ਕਿੰਨਾ ਕੁ ਵੱਡਾ ਝਟਕਾ Bhagwant Maan ਦੇ ਲਈ?
ਸੁਖਵਿੰਦਰ ਜੀ, ਜਦੋਂ ਦੀ Aam Aadmi Party ਦੀ ਸਰਕਾਰ ਪੰਜਾਬ 'ਚ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਗਵਰਨਰ ਸਾਹਿਬ ਦੇ ਨਾਲ ਮੁੱਖ ਮੰਤਰੀ ਸਾਹਿਬ ਦਾ ਟਕਰਾਅ ਜਿਹੜਾ ਉਹ ਜਾਰੀ ਰਿਹਾ, ਚਾਹੇ ਉਹ ਕਿਸੇ ਵੀ ਮੁੱਦੇ ਤੇ ਹੋਵੇ। ਹੁਣ ਆਹ ਜਿਹੜਾ ਝਟਕਾ ਜਿਸ ਸੰਬੰਧੀ ਅਸੀਂ ਗੱਲ ਕਰ ਰਹੇ ਹਾਂ, ਪੰਜਾਬ ਯੂਨੀਵਰਸਿਟੀ ਐਕਟ ਸੋਧ ਬਿੱਲ ਜਿਹੜਾ ਦੋ ਹਜ਼ਾਰ ਤੇਈ ਆ, ਸੁਖਵਿੰਦਰ ਜੀ, ਇਹ ਬੀਤੀ ਉਸ ਸੈਸ਼ਨ ਦੇ ਵਿੱਚ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਸੀ ਜਿਸ ਸੈਸ਼ਨ ਨੂੰ ਰਾਜਪਾਲ ਸਾਹਿਬ ਨੇ ਗੈਰ ਸੰਵਿਧਾਨਕ ਕਿਹਾ ਸੀ। ਉਹਦੇ ਵਿੱਚ ਇਹ ਬਿੱਲ ਜਿਹੜਾ ਪਾਸ ਕੀਤਾ ਗਿਆ ਸੀ, ਜਿਹਦੇ ਤਹਿਤ ਇਹ ਗੱਲ ਕਹੀ ਗਈ ਸੀ ਕਿ ਹਾਂ ਭਈ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਨੇ ਉਹ ਗਵਰਨਰ ਨਹੀਂ ਹੋਣਗੇ, ਉਹ ਮੁੱਖ ਮੰਤਰੀ ਹੋਣਗੇ। ਔਰ ਇਹੋ ਜਿਹਾ ਬਿੱਲ ਜਿਹੜਾ ਸੀ ਬਾਕੀ ਰਾਜਾਂ ਨੇ, ਖਾਸ ਤੌਰ ਤੇ ਪੱਛਮੀ ਬੰਗਾਲ, ਕੇਰਲਾ ਜਾਂ ਤਾਮਿਲਨਾਡੂ ਰਾਜਾਂ ਦੇ ਵਿੱਚ ਵੀ ਉਹਨਾਂ ਦੀਆਂ ਸਰਕਾਰਾਂ ਨੇ ਪਾਸ ਕੀਤਾ ਸੀ। ਤਾਂ ਉਹ ਜਿਹੜਾ ਗੈਰ ਜਿਸ ਨੂੰ ਰਾਜਪਾਲ ਸਾਹਿਬ ਨੇ ਗੈਰ ਸੰਵਿਧਾਨਕ ਸੈਸ਼ਨ ਕਿਹਾ, ਉਸ ਸੈਸ਼ਨ ਦੇ ਵਿੱਚ ਪੰਜਾਬ ਯੂਨੀਵਰਸਿਟੀ ਸੋਧ ਐਕਟ ਆ ਦੋ ਹਜ਼ਾਰ ਤੇਈ ਜਿਹੜਾ ਇਹ ਪਾਸ ਹੋਇਆ ਸੀ। ਪਰ ਜਦੋਂ ਉਹ ਸੈਸ਼ਨ ਗੈਰ ਸੰਵਿਧਾਨਕ ਦੱਸ ਦਿੱਤਾ ਗਿਆ ਤਾਂ ਪੰਜਾਬ ਸਰਕਾਰ ਜਿਹੜੀ ਆ ਫਿਰ ਸੁਪਰੀਮ ਕੋਰਟ ਜਾਂਦੀ ਹੈ। ਸੁਪਰੀਮ ਕੋਰਟ ਨੇ ਉਸ ਬਿੱਲ ਨੂੰ ਪੂਰਨ ਤੌਰ ਤੇ, ਮਾਫ ਕਰਨਾ, ਉਸ ਸੈਸ਼ਨ ਨੂੰ ਕਿਹਾ ਸੀ ਕਿ ਸੰਵਿਧਾਨਕ ਆ। ਫਿਰ ਉਹ ਬਿੱਲ ਜਿਹੜਾ ਸੀ ਉਹ ਗਵਰਨਰ ਸਾਹਿਬ ਨੂੰ ਭੇਜਿਆ ਗਿਆ। ਤਾਂ ਗਵਰਨਰ ਆਹ ਬਿੱਲ ਪਾਸ ਕਰਨ ਦੀ ਨੌਬਤ ਉਦੋਂ ਆਈ ਸੀ ਕਿ ਜਦੋਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਲਾਉਣਾ ਸੀ, ਤਾਂ ਗਵਰਨਰ ਸਾਹਿਬ ਨੇ ਪੂਰਨ ਤੌਰ ਤੇ ਪੰਜਾਬ ਸਰਕਾਰ ਪਾਸੋਂ ਚਾਰ ਵਿਅਕਤੀਆਂ ਦੇ ਇੱਕ ਪੈਨਲ ਦੀ ਮੰਗ ਕੀਤੀ। ਉਦੋਂ ਇਹ ਇੱਟ ਖੜੀਕਾ ਸ਼ੁਰੂ ਹੋਇਆ। ਤਾਂ ਜਦੋਂ ਇੱਟ ਖੜੀਕਾ ਗਵਰਨਰ ਔਰ ਰਾਜਪਾਲ ਮੁੱਖ ਮੰਤਰੀ ਦੇ ਵਿਚਕਾਰ ਸ਼ੁਰੂ ਹੋਇਆ ਤਾਂ ਉਹਨਾਂ ਨੇ ਇੱਕ ਬਿੱਲ ਪਾਸ ਕਰਕੇ ਪੰਜਾਬ ਸਰਕਾਰ ਦੇ ਇਹ ਕਿਹਾ ਕਿ ਠੀਕ ਆ, ਚਾਂਸਲਰ ਦੀ ਜਿਹੜੀ ਪਾਵਰ ਹੋਏਗੀ ਪੂਰਨ ਤੌਰ ਤੇ ਭੂਮਿਕਾ ਮੁੱਖ ਮੰਤਰੀ ਸਾਹਿਬ ਨਿਭਾਉਣਗੇ। ਤਾਂ ਉਹ ਬਕਾਇਦਾ ਬਿੱਲ ਜਿਹੜਾ ਸੀ ਗਵਰਨਰ ਸਾਹਿਬ ਨੂੰ ਭੇਜਿਆ ਗਿਆ। ਉਹਦੇ ਨਾਲ ਹੀ ਨਾਲ ਦੋ ਬਿੱਲ ਜਿਹੜੇ ਸੀ ਹੋਰ ਸੀ, ਇੱਕ ਗੁਰਦੁਆਰਾ ਸੁਧਾਰ ਐਕਟ ਜਿਹੜਾ ਜਿਹਦੇ ਵਿੱਚ ਗੁਰਬਾਣੀ ਪ੍ਰਸਾਰਣ ਦੀ ਗੱਲ ਸੀ, ਤੇ ਦੂਜੇ ਬੰਨੇ ਪੰਜਾਬ ਪੁਲਿਸ ਦਾ ਜਿਹੜਾ ਸੋਧ ਬਿੱਲ ਜਿਹਦੇ ਵਿੱਚ ਡੀਜੀਪੀ ਲਾਉਣ ਦੀ ਗੱਲ ਸੀ। ਤਾਂ ਜਦੋਂ ਫਿਰ ਸੁਪਰੀਮ ਕੋਰਟ ਨੇ ਗਵਰਨਰ ਸਾਹਿਬ ਨੂੰ ਇਹ ਆਦੇਸ਼ ਦਿੱਤੇ ਸੀ ਕਿ ਤੁਸੀਂ ਇਹਨਾਂ ਬਿੱਲਾਂ ਤੇ ਕਾਰਵਾਈ ਕਰੋ, ਨਾ ਕਰਨੀ ਆ ਹਾਂ ਕਰਨੀ ਆ, ਜੋ ਵੀ ਕਰਨਾ ਤੁਸੀਂ ਕਰੋ, ਤਾਂ ਗਵਰਨਰ ਸਾਹਿਬ ਨੇ ਉਹ ਜਿਹੜੇ ਬਿੱਲ ਸੀ ਸੁਖਵਿੰਦਰ ਜੀ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਭੇਜ ਦਿੱਤੇ। ਤਾਂ ਕੱਲ ਰਾਸ਼ਟਰਪਤੀ ਸਾਹਿਬ ਨੇ ਹੁਣ ਉਹ ਜਿਹੜਾ ਬਿੱਲ ਆ ਯੂਨੀਵਰਸਿਟੀ ਦਾ ਬਿੱਲ ਬਿਨਾਂ ਮਨਜ਼ੂਰੀ ਤੋਂ ਵਾਪਸ ਕਰ ਦਿੱਤਾ ਤੇ ਇਹ ਬਿੱਲ ਵਾਪਸ ਕਰਨ ਤੋਂ ਬਾਅਦ ਡਿਕਲੇਅਰ ਕਰ ਦਿੱਤਾ ਗਿਆ ਕਿ ਚਾਂਸਲਰ ਦੀਆਂ ਜਿਹੜੀਆਂ ਪਾਵਰਾਂ ਨੇ, ਤਾਕਤਾਂ ਨੇ, ਉਹ ਪੂਰਨ ਤੌਰ ਤੇ ਗਵਰਨਰ ਕੋਲ ਹੀ ਰਹਿਣਗੀਆਂ। ਹੁਣ ਸਿੱਧੂ ਸਾਹਿਬ ਇਹਦੇ ਨਾਲ ਝਟਕਾ ਤਾਂ ਪੰਜਾਬ ਸਰਕਾਰ ਨੂੰ ਹੈਗਾ, ਕਿਉਂਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਵੱਖ-ਵੱਖ ਮੁੱਦਿਆਂ ਤੇ ਬਦਲਾਅ ਕਰਨ ਦੇ ਮੂਡ 'ਚ ਹੈਗੀ ਹੈ ਕਿ ਹਾਂ ਵੀ ਉਹ ਵੀ ਪਾਵਰ ਜਿਹੜੀ ਸਰਕਾਰ ਕੋਲ ਹੋਵੇ, ਉਹ ਵੀ ਪਾਵਰ ਸਰਕਾਰ ਕੋਲ ਹੋਵੇ, ਉਹ ਵੀ ਪਾਵਰ ਮੁੱਖ ਮੰਤਰੀ ਕੋਲ ਹੋਵੇ, ਰਾਜਪਾਲ ਨੂੰ ਸਾਈਡਲਾਈਨ ਕੀਤਾ ਜਾਵੇ। ਪਰ ਜਿਸ ਤਰੀਕੇ ਨਾਲ ਹੁਣ ਕੇਂਦਰ ਦੇ ਵਿੱਚ ਦੁਬਾਰਾ ਭਾਜਪਾ ਸਰਕਾਰ ਰਿਪੀਟ ਜਿਹੜੀ ਆ ਉਹ ਕਰ ਚੁੱਕੀ ਹੈ, ਤਾਂ ਸੁਭਾਵਿਕ ਆ ਕਿ ਸਾਢੇ ਪੰਜ ਮਾਫ ਕਰਨਾ ਪੰਜ ਸਾਲ ਤਾਂ ਹੁਣ ਉੱਪਰ ਸਰਕਾਰ ਚੱਲਣੀ ਚੱਲਣੀ ਸੰਵਿਧਾਨਕ ਤੌਰ ਤੇ ਟੁੱਟ ਭੱਜ ਇੱਕ ਅਲੱਗਾ ਇਸ਼ੂ ਆ। ਤਾਂ ਫਿਰ ਉਹ ਸਾਰੀਆਂ ਸਥਿਤੀਆਂ 'ਚ ਹੁਣ ਕਿਉਂਕਿ ਭਾਜਪਾ ਰਿਪੀਟ ਕੀਤੀ, ਤੀਸਰੀ ਵਾਰ ਆਈ, ਤਾਂ ਫਿਰ ਇਹ ਬਿੱਲ ਜਿਹੜਾ ਇਸੇ ਤਰੀਕੇ ਨਾਲ ਪਾਸ ਹੋਣ ਦੀ ਆਸ ਸੀ ਕਿ ਗਵਰਨਰ ਨੂੰ ਕਿਸੇ ਵੀ ਸੂਰਤ ਵਿੱਚ ਕੇਂਦਰ ਸਰਕਾਰ ਜਿਹੜੀ ਆ ਕਮਜ਼ੋਰ ਨਹੀਂ ਹੋਣ ਦੇਣਾ ਚਾਹੁੰਦੀ। ਤਾਂ ਉਸ ਦੀ ਸੂਰਤ ਵਿੱਚ ਹੁਣ ਪੰਜਾਬ ਸਰਕਾਰ ਦੇ ਜਿਹੜੇ ਆ ਉਹ ਪਰ ਕੱਟੇ ਗਏ, ਖਾਸ ਤੌਰ ਤੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਉਣ ਦੇ ਮੁੱਦੇ ਤੇ। ਅਜੇ ਤੱਕ ਤੁਸੀਂ ਦੇਖ ਲਓ ਕਿ ਪੰਜਾਬ ਦੀਆਂ ਬਾਰਾਂ ਯੂਨੀਵਰਸਿਟੀਆਂ ਨੇ, ਜਿਨ੍ਹਾਂ ਯੂਨੀਵਰਸਿਟੀਆਂ ਦੇ ਵਿੱਚ ਹੁਣ ਅਜੇ ਜ਼ਿਆਦਾ ਉਹ ਨੇ ਕਿ ਜਿਨ੍ਹਾਂ ਨੂੰ ਐਕਸਟੈਂਸ਼ਨ ਦੇ ਕੇ ਜਿਹੜਾ ਬਹਾਲ ਕੀਤਾ ਹੋਇਆ, ਕੋਈ ਤਿੰਨ ਮਹੀਨੇ ਦੀ ਦੇਤੀ, ਕੋਈ ਛੇ ਮਹੀਨੇ ਦੀ ਦੇਤੀ। ਪੂਰਨ ਵਾਈਸ ਚਾਂਸਲਰ ਇਹਨਾਂ ਬਾਰਾਂ ਯੂਨੀਵਰਸਿਟੀਆਂ ਵਿੱਚੋਂ ਕਈਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਜਿਹੜੇ ਅਜੇ ਨਹੀਂ ਹੈਗੇ। ਹੁਣ ਇਹ ਜੋ ਕੁਝ ਸਾਹਮਣੇ ਆਇਆ, ਸ਼ਾਇਦ ਇਸੇ ਹੀ ਕਾਰਨ ਵੱਖ-ਵੱਖ ਯੂਨੀਵਰਸਿਟੀਆਂ ਦੇ ਜਿਹੜੇ ਵਾਈਸ ਚਾਂਸਲਰ ਦੀ ਸਰਕਾਰ ਐਕਸਟੈਂਸ਼ਨ ਦੇਈ ਜਾ ਰਹੀ ਸੀ ਕਿ ਬਾਅਦ ਵਿੱਚ ਜਦੋਂ ਫੈਸਲਾ ਆਊਗਾ ਅਸੀਂ ਆਪਣੀ ਮਨਮਰਜ਼ੀ ਦੇ ਲਾਵਾਂਗੇ। ਪਰ ਹੁਣ ਪੰਜਾਬ ਸਰਕਾਰ ਨੂੰ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਸ ਮੁੱਦੇ ਤੇ ਝਟਕਾ ਦਿੱਤਾ, ਸਰਕਾਰ ਵਾਸਤੇ ਤਾਂ ਸੁਖਵਿੰਦਰ ਜੀ ਫਿਰ ਕੁਦਰਤੀ ਤੌਰ ਤੇ ਆ ਕਿ ਉਹਨਾਂ ਦੀਆਂ ਸ਼ਕਤੀਆਂ ਜਿਹੜੀਆਂ ਜ਼ਰੂਰ ਘੱਟ ਹੋਈਆਂ ਨੇ। ਹੁਣ ਇਹਦੇ ਨਾਲ ਹੀ ਨਾਲ ਸਿੱਧੂ ਸਾਹਿਬ ਇੱਕ ਉਹ ਬਿੱਲ ਜਿਹੜਾ ਗੁਰਬਾਣੀ ਪ੍ਰਸਾਰਣ ਦੇ ਸੰਦਰਭ ਦੇ ਵਿੱਚ ਰਾਸ਼ਟਰਪਤੀ ਕੋਲ ਪਿਆ, ਉਹਦੇ ਉੱਤੇ ਜ਼ਰੂਰ ਜਿਹੜੀਆਂ ਨਜ਼ਰਾਂ ਟਿਕੀਆਂ ਨੇ ਕਿ ਗਵਰਨਰ ਸਾਹਿਬ ਜਾਂ ਮਾਨਯੋਗ ਰਾਸ਼ਟਰਪਤੀ ਸਾਹਿਬ ਉਹਦੇ ਉੱਤੇ ਕੀ ਐਕਸ਼ਨ ਜਾਂ ਕੀ ਉਹ ਮਨਜ਼ੂਰੀ ਦਿੰਦੇ ਜਾਂ ਉਹ ਵੀ ਇਸੇ ਤਰੀਕੇ ਨਾਲ ਵਾਪਸ ਆਉਂਦਾ, ਕਿਉਂਕਿ ਜਿਸ ਤਰੀਕੇ ਦਾ ਹੁਣ ਕੇਂਦਰ ਸਰਕਾਰ ਮਾਫ ਕਰਨਾ ਭਾਜਪਾ ਦਾ ਅਕਾਲੀ ਦਲ ਨਾਲ ਰਫੜ ਚੱਲਣ ਡਿਆ, ਭਾਜਪਾ ਅਲੱਗ ਆ, ਅਕਾਲੀ ਦਲ ਅਲੱਗ ਪੰਜਾਬ 'ਚ ਆਪਰੇਟ ਕਰ ਰਿਹਾ। ਤਾਂ ਹੁਣ ਜੇਕਰ ਬਿੱਲ ਉਹ ਪਾਸ ਹੋ ਜਾਂਦਾ ਤਾਂ ਸੁਖਵਿੰਦਰ ਜੀ ਕੁਦਰਤੀ ਤੌਰ ਤੇ ਭਾਜਪਾ ਨੂੰ ਜਾਂ Aam Aadmi Party ਨੂੰ ਅਸੀਂ ਕਹਿ ਸਕਦੇ ਕਿ ਹੁਲਾਰਾ ਮਿਲ ਸਕਦਾ ਕਿ ਹਾਂ ਵੀ ਗੁਰਬਾਣੀ ਪ੍ਰਸਾਰਣ ਦੇ ਮੁੱਦੇ ਤੇ। ਹੁਣ ਇਹ ਵੇਖਣਾ ਕਿ ਭਾਜਪਾ ਉਸ ਬਿੱਲ ਨੂੰ, ਮਾਫ ਕਰਨਾ ਰਾਸ਼ਟਰਪਤੀ ਉਸ ਬਿੱਲ ਨੂੰ ਪਾਸ ਕਰਦੇ ਜਾਂ ਉਹ ਵੀ ਵਾਪਸ ਭੇਜਦੇ ਆ, ਕਿਉਂਕਿ ਉਹਦੇ ਵਿੱਚ ਸਿਆਸੀ ਲਾਹਾ ਲੈਣ ਦੇ ਵਿੱਚ ਮੂਡ ਦੇ ਵਿੱਚ Aam Aadmi Party ਵੀ ਹੋਊਗੀ ਤੇ ਭਾਜਪਾ ਵੀ ਹੋਊਗੀ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਅਕਾਲੀ ਦਲ ਵੀ ਸਾਰੇ ਸਿਨੈਰੀਓ ਤੋਂ ਨਜ਼ਰ ਰੱਖੂਗਾ ਕਿ ਹਾਂ ਵੀ ਇਹ ਬਿੱਲ ਪਾਸ ਹੁੰਦਾ, ਜੇ ਬਿੱਲ ਪਾਸ ਹੁੰਦਾ ਤਾਂ ਕਿਤੇ ਇਸ ਤਰ੍ਹਾਂ ਦਾ ਨਹੀਂ ਜਿਸ ਤਰ੍ਹਾਂ ਅਕਾਲੀ ਦਲ ਹਮੇਸ਼ਾ ਇਲਜ਼ਾਮ ਲਾਉਂਦਾ ਕਿ ਭਾਜਪਾ ਉਹਨਾਂ ਦੇ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨ ਦੇ ਮੂਡ 'ਚ ਜਾਂ ਇਹੋ ਜਿਹੀਆਂ ਗੱਲਾਂ। ਹੁਣ ਇਸ ਬਿੱਲ ਦੇ ਉੱਤੇ ਵੀ ਸਿੱਧੂ ਸਾਹਿਬ ਜਿਹੜੀਆਂ ਨਜ਼ਰਾਂ ਟਿਕੀਆਂ ਨੇ, ਖਾਸ ਤੌਰ ਤੇ ਗੁਰਬਾਣੀ ਪ੍ਰਸਾਰਣ ਵਾਲੇ ਬਿੱਲ ਦੇ ਸੰਦਰਭ 'ਚ। ਬਾਕੀ ਇਸ ਬਿੱਲ ਨੂੰ ਰਾਸ਼ਟਰਪਤੀ ਨੇ ਵਾਪਸ ਕਰਕੇ ਪੰਜਾਬ ਸਰਕਾਰ ਨੂੰ ਸਿੱਧੂ ਸਾਹਿਬ ਖਾਸ ਤੌਰ ਤੇ ਚਾਂਸਲਰ ਦੇ ਮੁੱਦੇ ਤੇ ਝਟਕਾ ਤਾਂ ਜ਼ਰੂਰ ਦਿੱਤਾ ਹੈ।
ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਵੀ ਹੁਣ ਕੀ ਹੁੰਦਾ। ਪਰ ਮੁੱਖ ਮੰਤਰੀ ਦਾ ਉਹ ਜਿਹੜਾ ਆਪਣਾ ਜਿਹੜਾ ਸੀਗਾ ਨਾ ਇੱਕ ਹੁੰਦਾ ਕਿ ਭਾਈ ਮੈਂ ਆਪ ਹੀ ਡੀਜੀਪੀ ਲਾਵਾਂ, ਆਪ ਹੀ ਸਾਰਾ ਕੁਝ ਕਰਾਂ, ਕਿਉਂਕਿ ਪ੍ਰਧਾਨ ਪਹਿਲਾਂ ਆਪ ਬਣੇ ਫਿਰਦੇ ਆ, ਮੁੱਖ ਮੰਤਰੀ ਪਹਿਲਾਂ ਆਪ ਬਣੇ ਫਿਰਦੇ ਆ, ਸਾਰੇ ਅਹੁਦੇ ਸਾਰੇ ਜਿਹੜੇ ਮਹਿਕਮੇ ਵੱਡੇ ਉਹ ਆਪ ਰੱਖੀ ਫਿਰਦੇ ਆ, ਹੁਣ ਚਾਂਸਲਰ ਵੀ ਆਪ ਲੱਗਣ ਨੂੰ ਫਿਰਦੇ ਸੀ, ਡੀਜੀਪੀ ਵੀ ਮੈਂ ਹੀ ਲਾਉਣਾ। ਮਤਲਬ ਇਹ ਜਿਹੜੀ ਚਾਹਤ ਆ ਨਾ ਮੁੱਖ ਮੰਤਰੀ ਦੀ, ਇਹ ਮੈਨੂੰ ਲੱਗਦਾ ਕਿ ਪੂਰੀ ਹੋਣ ਵਾਲੀ ਨਹੀਂ। ਤੇ ਇਹੀ ਗੱਲਾਂ ਕਰਕੇ ਦੂਜਿਆਂ ਨੂੰ ਟਾਰਗੇਟ ਕਰਦੇ ਹੁੰਦੇ ਸੀ ਤੇ ਹੁਣ ਖੁਦ ਵੀ ਉਹੀ ਗੱਲਾਂ ਜਿਹੜੀਆਂ ਕਰਨ ਲੱਗ ਗਏ ਆ। ਪਰ ਮੈਨੂੰ ਲੱਗਦਾ ਕਿ ਸੰਵਿਧਾਨ ਕਾਨੂੰਨ ਤੋਂ ਉੱਤੇ ਕੁਝ ਨਹੀਂ ਹੈ, ਤੇ ਜੇ ਤੁਸੀਂ ਸਾਰੀ ਪਾਵਰ ਆਪਣੇ ਕੋਲੇ ਇੱਕ ਮੰਜੇ ਦੇ ਨਾਲ ਬੰਨ੍ਹ ਕੇ ਰੱਖੋਗੇ ਤੇ ਮੈਨੂੰ ਲੱਗਦਾ ਉਹਦਾ ਵੀ ਕੋਈ ਫਾਇਦਾ ਨਹੀਂ। ਚਲੋ ਇਹਦੇ ਤੇ ਤਾਂ ਜ਼ਰੂਰ ਵੱਡਾ ਝਟਕਾ ਜਿਹੜਾ ਇੱਕ ਮੰਨਿਆ ਜਾ ਸਕਦਾ ਹੈ, ਔਰ ਝਟਕਾ ਕਿਸੇ ਵੀ ਸਮੇਂ ਜਿਹੜਾ ਉਹ ਡੀਜੀਪੀ ਵਾਲੀ ਨਿਯੁਕਤੀ ਤੇ ਵੀ ਆ ਸਕਦਾ।
ਜੀ। ਸੁਭਾਵਿਕ ਆ ਸੁਖਵਿੰਦਰ ਜੀ, ਅਜੇ ਤੱਕ ਸਰਕਾਰ ਨੂੰ ਢਾਈ ਸਾਲ ਬਣੇ ਹੋ ਚੱਲੇ ਆ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਪੱਕਾ ਡੀਜੀਪੀ ਪੰਜਾਬ ਸਰਕਾਰ ਲਾ ਨਹੀਂ ਸਕੀ, ਕੇਵਲ ਤੇ ਕੇਵਲ ਕੰਮ ਚਲਾਊ ਡੀਜੀਪੀ ਨੂੰ ਲਾਇਆ। ਤਾਂ ਉਸ ਬਿੱਲ ਦੇ ਸੰਦਰਭ 'ਚ ਵੀ ਜਿਹੜਾ ਬਿੱਲ ਪਾਸ ਕੀਤਾ ਕਿ ਡੀਜੀਪੀ ਲਾਉਣ ਦੀਆਂ ਪਾਵਰਾਂ ਜਿਹੜੀਆਂ ਨੇ ਰਾਜ ਸਰਕਾਰ ਨੂੰ ਹੋਣੀਆਂ ਚਾਹੀਦੀਆਂ ਨੇ। ਤੇ ਜੇਕਰ ਅਗਲੇ ਕੇਂਦਰ ਸਰਕਾਰ ਜੇਕਰ ਚਾਂਸਲਰ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਨੂੰ ਝਟਕਾ ਦੇ ਸਕਦੀ ਹੈ, ਤਾਂ ਸੁਖਵਿੰਦਰ ਜੀ ਪੁਲਿਸ ਦਾ ਮੁੱਦਾ ਤਾਂ ਫਿਰ ਬਹੁਤ ਵੱਡਾ, ਕਿਉਂਕਿ ਆਈਪੀਐਸ ਦੀਆਂ ਜਿੰਨੀਆਂ ਵੀ ਨਿਯੁਕਤੀਆਂ ਜਾਂ ਹੁੰਦੀਆਂ ਨੇ ਉਹ ਕੇਂਦਰ ਸਰਕਾਰ ਦੇ ਮਹਿਕਮੇ ਦੇ ਅਨੁਸਾਰ ਹੁੰਦੀਆਂ ਨੇ। ਆਈਪੀਐਸ ਦੇ ਜਿੰਨੀਆਂ ਵੀ ਪੋਸਟਾਂ ਨੇ ਸਾਰੀਆਂ ਕੇਂਦਰ ਸਰਕਾਰ ਜਿਹੜੀ ਆ ਉਸ ਨੂੰ ਡੀਲ ਕਰਦੀ, ਪੰਜਾਬ ਸਰਕਾਰ ਠੀਕ ਆ ਉਹ ਕੇਡਰ ਉਹਨਾਂ ਨੂੰ ਮਿਲ ਜਾਂਦਾ, ਪਰ ਪੂਰਨ ਤੌਰ ਤੇ ਜਿਹੜਾ ਉਹਨਾਂ ਦਾ ਅਧਿਕਾਰ ਖੇਤਰ ਆ ਉਹ ਕੇਂਦਰ ਦੇ ਉੱਤੇ ਨਿਰਭਰ ਕਰਦਾ। ਤੇ ਮੇਰਾ ਨਹੀਂ ਖਿਆਲ ਕਿ ਡੀਜੀਪੀ ਲਾਉਣ ਦੇ ਮੁੱਦੇ ਦੇ ਉੱਤੇ ਇਹ ਬਿੱਲ ਜਿਹੜਾ ਪੰਜਾਬ ਸਰਕਾਰ ਨੇ ਭੇਜਿਆ ਸੀ, ਗਵਰਨਰ ਜਾਂ ਰਾਜਪਾਲ ਸਾਹਿਬ ਮਾਫ ਕਰਦਾ ਜਾਂ ਰਾਸ਼ਟਰਪਤੀ ਉਹਨਾਂ ਨੂੰ ਪਾਸ ਕਰ ਦੇਵੇ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਤਾਂ ਹਮੇਸ਼ਾ ਹੀ ਕੋਈ ਵੀ ਸਰਕਾਰ ਜਿਹੜੀ ਹੈ, ਭਾਵੇਂ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ, ਕੋਈ ਵੀ ਰਾਜ ਸਰਕਾਰ ਹੋਵੇ, ਹਮੇਸ਼ਾ ਉਸ ਦੇ ਉੱਤੇ ਕੰਟਰੋਲ ਜਿਹੜਾ ਆਪਣਾ ਰੱਖਣਾ ਚਾਹੁੰਦੀ ਹੈ। ਪੀਪੀਐਸ ਔਰ ਆਈਪੀਐਸ ਦੇ ਵਿੱਚ ਤੁਸੀਂ ਦੇਖ ਲਓ ਕਿ ਆਈਪੀਐਸ ਜਿਹੜੇ ਅਫਸਰ ਹੁੰਦੇ ਨੇ ਕਦੇ ਵੀ ਕਿਸੇ ਦੀ ਪਰਵਾਹ ਜਿਹੜੀ ਆ ਮੰਤਰੀਆਂ ਦੀ ਨਹੀਂ ਕਰਦੇ, ਕਿਉਂਕਿ ਉਹ ਕੇਂਦਰ ਨੂੰ ਜਵਾਬਦੇਹ ਹੁੰਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਡੀਜੀਪੀ ਦੇ ਸੰਦਰਭ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਇਹ ਬਿੱਲ ਪਾਸ ਕੀਤਾ ਕਿ ਡੀਜੀਪੀ ਲਾਉਣ ਦਾ ਅਧਿਕਾਰ ਵੀ ਰਾਜ ਸਰਕਾਰ ਨੂੰ ਹੋਣਾ ਚਾਹੀਦਾ, ਮੇਰਾ ਨਹੀਂ ਖਿਆਲ ਕਿ ਕੇਂਦਰ ਸਰਕਾਰ ਇਸ ਦੀ ਮਨਜ਼ੂਰੀ ਜਾਂ ਇਸ ਬਿੱਲ ਨੂੰ ਪਾਸ ਕਰੇ। ਜੇਕਰ ਚਾਂਸਲਰ ਦੇ ਮੁੱਦੇ ਦੇ ਉੱਤੇ ਰਾਸ਼ਟਰਪਤੀ ਸਟੈਂਡ ਲੈ ਸਕਦਾ, ਉਪ ਰਾਜਪਾਲ ਸਾਹਿਬ ਦੇ ਹੱਕ 'ਚ ਭੁਗਤ ਸਕਦੇ ਆ, ਤਾਂ ਪੰਜਾਬ ਪੁਲਿਸ ਦੇ ਡੀਜੀਪੀ ਲਾਉਣ ਦੇ ਸੰਬੰਧ ਵਿੱਚ ਜਾਂ ਪੰਜਾਬ ਪੁਲਿਸ ਐਕਟ ਦੇ ਸੰਬੰਧ ਵਿੱਚ ਮੇਰਾ ਨਹੀਂ ਖਿਆਲ ਕਿ ਸਰਕਾਰ ਕੇਂਦਰ ਸਰਕਾਰ ਜਿਹੜੀ ਆ ਜਾਂ ਰਾਜਪਾਲ ਹੋਣੀ ਇਸ ਨੂੰ ਸਹਿਮਤੀ ਦੇਣ। ਉਹਦੇ ਵਿੱਚ ਵੀ ਝਟਕਾ ਜਿਹੜਾ ਸੁਖਵਿੰਦਰ ਜੀ ਜ਼ਰੂਰ ਲੱਗ ਸਕਦਾ ਹੈ ਪੰਜਾਬ ਸਰਕਾਰ ਨੂੰ। ਜੀ
ਚਲੋ ਦੇਖਦੇ ਹਾਂ ਕਿ ਅੱਗੇ ਕੀ ਬਣਦਾ। ਉੱਧਰ ਅਣਖ ਸਾਹਿਬ, ਜਦੋਂ ਵੱਖ-ਵੱਖ ਵਿਰੋਧੀ Bhagwant Maan ਉਹਨਾਂ ਨੂੰ ਸਮਝਾਉਂਦੇ ਸੀ ਕਿ ਭਾਈ ਆਪਾਂ ਇਹ ਸਬਸਿਡੀਆਂ ਵਾਲਾ ਮਸਲੇ ਦੇ ਉੱਪਰ ਆਪਾਂ ਨਾ ਇੰਨਾ ਖੁੱਲ੍ਹ ਕੇ ਚੱਲੀਏ, ਨਹੀਂ ਤਾਂ ਝਟਕਾ ਲੱਗ ਸਕਦਾ ਹੈ। ਹੁਣ ਸਬਸਿਡੀਆਂ ਵਾਲੇ ਮਸਲੇ ਤੋਂ ਡਰਦੇ Bhagwant Maan ਇਸ ਤਰੀਕੇ ਦੇ ਨਾਲ ਫਸ ਗਏ ਆ, ਉਹ ਡਰਦੇ ਹੁਣ ਕਹਿੰਦੇ ਵਿੱਤ ਕਮਿਸ਼ਨ ਦੇ ਚੇਅਰਮੈਨ ਦੇ ਨਾਲ ਮੁਲਾਕਾਤ ਕਰਨ ਚਲੇ ਗਏ ਆ।
ਸੁਖਵਿੰਦਰ ਜੀ, ਪੰਜਾਬ ਸਰਕਾਰ ਦਾ ਭਾਂਡਾ ਜਿਹੜਾ ਨਾ ਪੂਰਾ ਖਾਲੀ ਪਿਆ ਆ, ਵੱਜਣ ਡਿਆ, ਤੇ ਜਿਸ ਦਾ ਹੁਣ ਅਹਿਸਾਸ ਜਿਹੜਾ Bhagwant Maan ਹੋਣਾਂ ਨੂੰ ਵੀ ਹੋਣਾ ਸ਼ੁਰੂ ਹੋ ਗਿਆ। ਖਾਸ ਤੌਰ ਤੇ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਬਿਜਲੀ ਦੇ ਸੰਦਰਭ 'ਚ ਵੇਖ ਲਓ, ਮੁਫਤ ਸਫ਼ਰ ਦੇ ਸਹੂਲਤ 'ਚ ਦੇਖ ਲਓ ਜਾਂ ਹੋਰ ਤੁਸੀਂ ਦੇਖ ਲਓ, ਉਹਦੇ ਨਾਲ ਪੰਜਾਬ ਸਰਕਾਰ ਦਾ ਜਿਹੜਾ ਅਸੀਂ ਕਹਿ ਸਕਦੇ ਕਿ ਪੂਰਨ ਤੌਰ ਤੇ ਪੀਪਾ ਜਿਹੜਾ ਉਹ ਖੜਕ ਗਿਆ। ਤੇ ਕੱਲ੍ਹ ਪੰਦਰਾਂ ਜੁਲਾਈ ਨੂੰ ਵਿੱਤ ਕਮਿਸ਼ਨ ਨੇ ਜਿਹੜਾ ਪੰਜਾਬ ਜਿਹੜਾ ਆਉਣਾ ਸੀ, ਪਰ ਪੰਜਾਬ ਸਰਕਾਰ ਜਾਂ ਵਿੱਤ ਕਮਿਸ਼ਨ ਪੰਜਾਬ ਇਸ ਤੋਂ ਪਹਿਲਾਂ ਪੰਜਾਬ ਆਉਂਦੇ ਜਾਂ ਪੰਜਾਬ ਦੇ ਵਿੱਤੀ ਹਾਲਾਤਾਂ ਦੇ ਸੰਬੰਧੀ ਕੋਈ ਗੱਲਬਾਤ ਕਰਦੇ, ਮੁੱਖ ਮੰਤਰੀ ਸਾਹਿਬ ਆਪ ਹੀ ਉੱਥੇ ਜਾ ਕੇ ਉਹਨਾਂ ਨੇ ਜਿਹੜੀ ਮੁਲਾਕਾਤ ਜਿਹੜੀ ਆ ਉਹਨਾਂ ਨਾਲ ਕਰ ਲਈ ਆ ਤੇ ਉੱਥੇ ਜਾ ਕੇ ਪੰਜਾਬ ਦੇ ਵਿੱਤੀ ਹਾਲਾਤਾਂ ਦੇ ਸੰਬੰਧੀ ਔਰ ਵਿੱਤ ਕਮਿਸ਼ਨ ਕੋਲ ਇਹ ਆਸ ਰੱਖੀ ਆ ਕਿ ਹਾਂ ਭਈ ਤੁਸੀਂ ਸਾਨੂੰ ਹੋਰ ਕੀ ਕੁਝ ਦੇ ਸਕਦੇ ਜੀ। ਹੁਣ ਵਿੱਤ ਕਮਿਸ਼ਨ ਦਾ ਜਿਹੜਾ ਦੌਰਾ ਆ, ਜਿਹੜਾ ਪਹਿਲਾਂ ਪੰਦਰਾਂ ਜੁਲਾਈ ਨੂੰ, ਹੁਣ ਇੱਕੀ ਜਾਂ ਬਾਈ ਨੂੰ ਤਰੀਕ ਨੂੰ ਉਹ ਰੱਖਿਆ ਗਿਆ ਕਿ ਉਹ ਪੰਜਾਬ 'ਚ ਆਉਣਗੇ, ਤਾਂ ਉਸ ਦੌਰੇ ਨੂੰ ਲੈ ਕੇ ਸੁਖਵਿੰਦਰ ਜੀ ਕਹਿੰਦੇ ਪੰਜਾਬ ਸਰਕਾਰ ਦੀ ਅਫਸਰਸ਼ਾਹੀ 'ਚ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੇ ਵਿੱਚ ਇੱਕ ਘਬਰਾਹਟ ਦੀ ਜਿਹੜੀ ਸਥਿਤੀ ਉਹ ਫੈਲੀ ਆ, ਕਿਉਂਕਿ ਜਿਹੜੇ ਅਰਵਿੰਦ ਉਹਨਾਂ ਦਾ ਨਾਮ ਹੈਗਾ, ਕਹਿੰਦੇ ਕਿ ਜਾਣੇ ਮਾਨੇ ਉਹ ਅਰਥ ਸ਼ਾਸਤਰੀ ਆ ਨੰਬਰ ਇੱਕ, ਤੇ ਜਿਹੜੀਆਂ ਬਹੁਤ ਸਬਸਿਡੀਆਂ ਦੇਣ ਦੇ ਉਹ ਪੂਰਨ ਤੌਰ ਤੇ ਖਿਲਾਫ ਹੈਗੇ, ਉਹ ਕਦੇ ਵੀ ਇਸ ਚੀਜ਼ ਦੀ ਸਹਿਮਤੀ ਨਹੀਂ। ਤੇ ਪੰਜਾਬ ਦੇ ਵਿੱਚ ਸਬਸਿਡੀਆਂ ਬਹੁਤ ਸਬਸਿਡੀਆਂ ਦੇਣ ਕਰਕੇ ਹੀ ਰਾਜ ਸਰਕਾਰ ਦਾ ਜਿਹੜਾ ਭੱਠਾ ਬੈਠਾ। ਤੇ ਫਿਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਉਹਨਾਂ ਕੋਲ ਗਏ ਔਰ ਪੰਜਾਬ ਵਾਸਤੇ ਉਹਨਾਂ ਨੇ ਜਿਹੜਾ ਇੱਕ ਵਧੀਆ ਜਿਹੜੀ ਮੰਗ ਕੀਤੀ ਕਿ ਹਾਂ ਭਈ ਕੋਈ ਵਿੱਤ ਕਮਿਸ਼ਨ ਦੇ ਆਧਾਰ ਕੋਈ ਸ਼ਰਤਾਂ ਜਿਹੜੀਆਂ ਉਹ ਦਿੱਤੀਆਂ ਜਾਣ, ਕੋਈ ਸਹੂਲਤਾਂ ਦਿੱਤੀਆਂ ਜਾਣ, ਤਾਂ ਸੁਖਵਿੰਦਰ ਜੀ ਕਹਿੰਦੇ ਨੇ ਕਿ ਉੱਥੇ ਫਿਰ ਮੁੱਦਾ ਜਿਹੜਾ ਜਦੋਂ ਉਹ ਇੱਥੇ ਆਏ ਇੱਕੀ ਜਾਂ ਬਾਈ ਨੂੰ, ਤਾਂ ਮੁੱਦਾ ਫਿਰ ਸਬਸਿਡੀਆਂ ਤੇ ਛਿੜੂਗਾ। ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਦੀ ਮੀਟਿੰਗ ਉਹਨਾਂ ਨਾਲ ਕਰਕੇ ਕੁਝ ਸਥਿਤੀਆਂ ਦੱਸੀਆਂ ਨੇ, ਕੁਝ ਚੀਜ਼ਾਂ ਦੀ ਮੰਗ ਕੀਤੀ ਹੈ, ਕੁਝ ਆਰਥਿਕ ਸੁਧਾਰਾਂ ਦੀ ਮੰਗ ਕੀਤੀ ਆ, ਆਰਥਿਕ ਸਹੂਲਤਾਂ ਦੀ ਮੰਗ ਕੀਤੀ ਆ, ਪਰ ਉਹਨਾਂ ਨੇ ਹੁਣ ਇੱਕੀ ਔਰ ਬਾਈ ਦੀ ਤਰੀਕ ਨੂੰ ਆਣ ਕੇ ਪੰਜਾਬ ਦੇ ਵਿੱਚ ਜਿਹੜੀ ਜ਼ਮੀਨੀ ਹਕੀਕਤ ਆ ਉਸ ਦਾ ਪਤਾ ਕਰਨਾ, ਵਿੱਤ ਅਧਿਕਾਰੀਆਂ ਨਾਲ ਮੀਟਿੰਗ ਕਰਨਗੇ, ਤਾਂ ਸੁਖਵਿੰਦਰ ਜੀ ਫਿਰ ਉਸ ਤੋਂ ਬਾਅਦ ਉਹ ਦੇਖਣਗੇ ਕਿ ਪੰਜਾਬ ਸਰਕਾਰ ਨੂੰ ਕੁਝ ਨਵਾਂ ਦੇਣਾ ਜਾਂ ਨਹੀਂ ਦੇਣਾ। ਤਾਂ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੀ ਜਿਹੜੀ ਆਰਥਿਕ ਸਥਿਤੀ ਆ ਜਾਂ ਆਰਥਿਕ ਢਾਂਚਾ ਜਿਹੜਾ ਬੀਤੇ ਲੰਬੇ ਸਮੇਂ ਤੋਂ ਹਿਲ ਜੁਲ ਰਿਹਾ, ਜੇਕਰ ਵਿੱਤ ਕਮਿਸ਼ਨ ਨੇ ਪੰਜਾਬ ਦੀਆਂ ਇਹਨਾਂ ਸਬਸਿਡੀ ਦੇ ਆਧਾਰ ਤੇ ਕੁਝ ਵੀ ਨਾ ਦਿੱਤਾ ਤਾਂ ਸਮਝ ਲਓ ਇੱਕ ਝਟਕਾ ਫਿਰ ਵਿੱਤ ਕਮਿਸ਼ਨ ਵੱਲੋਂ ਪੰਜਾਬ ਸਰਕਾਰ ਨੂੰ ਦਿੱਤਾ ਜਾਊਗਾ, ਜਦੋਂ ਕਿ ਦੂਜੇ ਪਾਸੇ ਪੰਜਾਬ ਸਰਕਾਰ ਕਰਜ਼ੇ ਦੇ ਬੋਝ ਦੇ ਵਿੱਚ ਨੱਪੀ ਪਈ ਆ, ਵਿਆਜ ਨਹੀਂ ਮੋੜਿਆ ਜਾ ਰਿਹਾ, ਤੇ ਜੇਕਰ ਵਿੱਤ ਕਮਿਸ਼ਨ ਵੀ ਹੁਣ ਜੋ ਇਹਨਾਂ ਨੂੰ ਕੋਈ ਆਰਥਿਕ ਸਹੂਲਤਾਂ ਨਹੀਂ ਦਿੰਦਾ ਤਾਂ ਸਿੱਧੂ ਸਾਹਿਬ ਫਿਰ ਸਥਿਤੀਆਂ ਉਹੋ ਜਿਹੀਆਂ ਹੋਣਗੀਆਂ ਕਿ ਜਿਹਦੇ ਸੰਬੰਧੀ ਵੱਖ-ਵੱਖ ਨੇਤਾ ਕਦੇ ਵਿੱਤੀ ਐਮਰਜੈਂਸੀ ਦੀ ਗੱਲ ਕਰਦੇ ਰਹੇ ਕਿ ਪੰਜਾਬ 'ਚ ਲੱਗ ਸਕਦੀ ਹੈ, ਜਾਂ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਆਪਣੇ ਹੀ ਅਧਿਕਾਰੀਆਂ ਨੇ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜੇਕਰ ਸਬਸਿਡੀਆਂ ਨਾ ਰੋਕੀਆਂ ਗਈਆਂ ਤਾਂ ਸਤੰਬਰ ਮਹੀਨੇ ਦੇ ਵਿੱਚ ਜਾਂ ਸਤੰਬਰ ਮਹੀਨੇ ਤੋਂ ਬਾਅਦ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਦੇਣ ਵਿੱਚ ਜਿਹੜੀ ਅਸਮਰੱਥਾ ਜਿਹੜੀ ਆ ਹੋ ਸਕਦੀ ਹੈ। ਸੋ ਵਿੱਤ ਕਮਿਸ਼ਨ ਦੇ ਹੁਣ ਦੌਰਾ ਜਿਹੜਾ ਇੱਕੀ ਔਰ ਬਾਈ ਨੂੰ ਹੋਣਾ ਆ, ਉਹਨੂੰ ਲੈ ਕੇ ਸੁਖਵਿੰਦਰ ਜੀ ਪੰਜਾਬ ਸਰਕਾਰ 'ਚ ਹਫੜਾ ਦਫੜੀ ਤਾਂ ਮਚੀ ਮਚੀ ਆ, ਪੰਜਾਬ ਦੀਆਂ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਦੀਆਂ ਤੇ ਪੰਜਾਬ ਦੇ ਉਹਨਾਂ ਲੋਕਾਂ ਦੀਆਂ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ, ਹੁਣ ਉਸ ਦੌਰੇ ਤੇ ਨਜ਼ਰਾਂ ਜਿਹੜੀਆਂ ਜ਼ਰੂਰ ਟਿਕੀਆਂ ਨੇ ਕਿ ਵਿੱਤ ਕਮਿਸ਼ਨ ਸਾਹਿਬ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਦੀ ਸਹਾਇਤਾ ਕਰਦੇ ਆ ਤੇ ਜਾਂ ਪੰਜਾਬ ਸਰਕਾਰ ਨੂੰ ਹੋਰ ਝਟਕਾ ਜਿਹੜਾ ਉਹ ਦਿੰਦੇ ਆ। ਜੀ।
ਉਧਰ ਸੁਖਬੀਰ ਸਿੰਘ ਬਾਦਲ ਹੋਰੀ ਵੀ ਜਿਹੜੇ ਕਹਿੰਦੇ ਕਿ ਮੈਂ ਪੇਸ਼ ਹੋਵਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਕਿਵੇਂ ਦੇਖਦੇ ਹੋ ਕਿ ਇਹ ਮਸਲਾ ਹੁਣ ਕਿੱਧਰ ਨੂੰ ਜਾ ਰਿਹਾ? ਸੁਖਬੀਰ ਸਿੰਘ ਬਾਦਲ ਨੇ ਤਾਂ ਕਹਿਤਾ ਮੈਂ ਪੇਸ਼ ਹੋਊਂਗਾ, ਤੇ ਉੱਥੇ ਪੇਸ਼ ਹੋਣ ਦੇ ਉੱਪਰ ਆਪਦਾ ਸਪਸ਼ਟੀਕਰਨ ਵੀ ਜਿਹੜਾ ਉਹ ਲੈ ਕੇ ਜਾਣਗੇ, ਤੇ ਮੈਨੂੰ ਲੱਗਦਾ ਕਿ ਉਸ ਸਮੇਂ ਤਾਂ ਸਿਰਫ ਸਪਸ਼ਟੀਕਰਨ ਲਿਆ ਹੀ ਜਾਊਗਾ, ਉਸ ਸਪਸ਼ਟੀਕਰਨ ਦੇ ਉੱਪਰ ਫੈਸਲਾ ਜਿਹੜਾ ਉਹ ਮੇਰੇ ਖਿਆਲ ਚ ਬਾਅਦ ਚ ਲਿਆ ਜਾਊਗਾ। ਤਾਂ ਫਿਰ ਕਿਸੇ ਵੀ ਸਮੇਂ ਕੁਝ ਵੀ ਜਿਹੜਾ ਉਹ ਹੋ ਸਕਦਾ ਉੱਥੇ। ਕਿਵੇਂ ਕਿੱਧਰ ਨੂੰ ਮਸਲਾ ਜਾਂਦਾ ਦੇਖ ਰਿਹਾ?
ਸੁਖਵਿੰਦਰ ਜੀ, ਕੱਲ ਅਖਬਾਰਾਂ 'ਚ ਖਬਰਾਂ ਜਿਹੜੀਆਂ ਛਪੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੇਸ਼ ਹੋਣਗੇ, ਕਿਉਂਕਿ ਉਹਨਾਂ ਨੂੰ ਉੱਥੇ ਤਲਬ ਜਿਹੜਾ ਉਹ ਕੀਤਾ ਗਿਆ। ਉਹ ਤਲਬ ਜਿਹੜਾ ਉਸ ਚਿੱਠੀ ਦੇ ਆਧਾਰ ਤੇ ਕੀਤਾ ਗਿਆ, ਉਸ ਮਾਫੀਨਾਮੇ ਦੇ ਆਧਾਰ ਤੇ ਕੀਤਾ ਗਿਆ ਜਿਹੜਾ ਇੱਕ ਜੁਲਾਈ ਨੂੰ ਬਾਗੀ ਨੇਤਾਵਾਂ ਨੇ ਉੱਥੇ ਅਕਾਲ ਤਖਤ ਸਾਹਿਬ ਵਿਖੇ ਪੇਸ਼ ਕੀਤਾ ਸੀ। ਤਾਂ ਸੁਭਾਵਿਕ ਆ ਅਕਾਲੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਿਹਾ ਸੁਖਬੀਰ ਸਿੰਘ ਬਾਦਲ ਨਹੀਂ, ਉਹਨਾਂ ਨੇ ਕਿਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਾਂ ਪ੍ਰਧਾਨ ਕੁਦਰਤੀ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹ ਹੁਣ ਉੱਥੇ ਉਹ ਪੇਸ਼ ਹੋਣਗੇ। ਅਹ ਸਥਿਤੀਆਂ ਜਿਹੜੀਆਂ ਸੁਖਵਿੰਦਰ ਜੀ, ਕਿਉਂਕਿ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਗਿਆ ਕਿ ਹਾਂ ਵੀ ਦੱਸੋ, ਤਾਂ ਸੁਭਾਵਿਕ ਹੈ ਕਿ ਉੱਥੇ ਪੇਸ਼ ਹੋਣ ਦਾ ਮਤਲਬ ਇਹੋ ਹੀ ਹੈ ਕਿ ਜਿਹੜੇ ਇਲਜ਼ਾਮ ਬਾਗੀਆਂ ਵੱਲੋਂ ਖਾਸ ਤੌਰ ਤੇ ਰਾਮ ਰਹੀਮ ਨੂੰ ਮਾਫੀ ਦੇਣ ਦੇ ਸੰਦਰਭ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ ਲਾਏ ਗਏ ਨੇ, ਉਸ ਦਾ ਉਹ ਆਪਣਾ ਪੱਖ ਜਿਹੜਾ ਉਹ ਦੇਣਗੇ। ਉਹ ਪੱਖ ਕੀ ਦਿੰਦੇ ਜਾਂ ਕੀ ਨਹੀਂ ਦਿੰਦੇ ਇਹ ਤਾਂ ਉਹ ਜਾਣਦੇ ਆ, ਪਰ ਉਹਨਾਂ ਨੂੰ ਪੇਸ਼ ਜਿਹੜਾ ਹੋਣਾ ਪੈਣਾ। ਹਾਂ, ਉਸ ਜਿਹੜਾ ਪੱਖ ਦੇਣਗੇ ਫਿਰ ਉਹਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੁਬਾਰਾ ਬਾਅਦ ਵਿੱਚ ਹੋਊਗੀ, ਫਿਰ ਫੈਸਲਾ ਲਿਆ ਜਾਊਗਾ ਕਿ ਉਹਨਾਂ ਨੂੰ ਕਿਹੋ ਜਿਹੀ ਸਜ਼ਾ ਲਾਉਣੀ ਹੈ, ਧਾਰਮਿਕ ਸਜ਼ਾ ਜਿਹੜੀ ਲਾਉਣੀ ਹੈ ਕਿਹੋ ਜਿਹੀ ਲਾਉਣੀ ਹੈ, ਕੀ ਹੋਣਾ, ਉਹ ਫੈਸਲਾ ਜਿਹੜਾ ਸਾਰਾ ਕੁਝ ਬਾਅਦ 'ਚ ਹੋਵੇਗਾ। ਹੁਣ ਸਿੱਧੂ ਸਾਹਿਬ, ਕੱਲ ਜਦੋਂ ਇਹ ਖਬਰਾਂ ਚੱਲੀਆਂ ਤਾਂ ਮੈਂ ਕੁਝ ਲੋਕਾਂ ਨਾਲ ਜਾਂ ਗੱਲਬਾਤ ਕੀਤੀ, ਮੈਂ ਕੁਝ ਟੀਵੀ ਤੇ ਵੀ ਸੁਣਿਆ, ਤਾਂ ਮੈਂ ਬੀਬੀ ਜਗੀਰ ਕੌਰ ਹੋਣਾ ਦੀ ਇੱਕ ਸਟੇਟਮੈਂਟ ਜਿਹੜੀ ਆ ਉਹ ਕੱਲ ਸੁਣੀ। ਉਹ ਐਂਕਰ ਉਹਨਾਂ ਨੂੰ ਪੁੱਛ ਰਿਹਾ ਕਿ ਬੀਬੀ ਜੀ ਚਲੋ ਠੀਕ ਆ, ਹੁਣ ਤੁਸੀਂ ਉੱਥੇ ਜੋ ਕੁਝ ਕਾਰਵਾਈ ਕੀਤੀ, ਹੁਣ ਅਕਾਲ ਤਖਤ ਸਾਹਿਬ ਜਿਹੜਾ ਉਹ ਹਰਕਤ 'ਚ ਆ ਗਏ ਨੇ, ਜਥੇਦਾਰ ਸਾਹਿਬ ਨੇ ਸੱਦ ਲਿਆ, ਹੁਣ ਸੁਖਬੀਰ ਬਾਦਲ ਸਿੰਘ ਬਾਦਲ ਹੁਣੀ ਜਾ ਕੇ ਆਪਣੇ ਜਿਹੜੇ ਪੱਖ ਰੱਖਣਗੇ, ਉਸ ਤੋਂ ਬਾਅਦ ਜਿਹੜੀ ਧਾਰਮਿਕ ਸਜ਼ਾ ਵੀ ਲੱਗਦੀ ਹੈ, ਸਭ ਕੁਝ ਹੋ ਜਾਂਦਾ, ਤਾਂ ਫਿਰ ਤੁਹਾਡੀ ਲੜਾਈ ਜਿਹੜੀ ਆ ਉਹ ਖਤਮ ਹੋ ਜੂਗੀ। ਮਤਲਬ ਸੁਭਾਵਿਕ ਹੈ ਕਿ ਐਲੀਗੇਸ਼ਨ ਤਾਂ ਲੱਗੇ। ਹੁਣ ਬੀਬੀ ਜਗੀਰ ਕੌਰ ਹੁਣਾਂ ਦਾ ਬਿਆਨ ਬੜਾ ਹੈਰਾਨੀਜਨਕ ਸੀ, ਕਹਿੰਦੇ ਨਹੀਂ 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 ਨਹੀਂ, ਉਹ ਇੱਕ ਵੱਖਰਾ ਮੁੱਦਾ ਹੈ, ਮੁੱਦਾ ਤੇ ਪ੍ਰਧਾਨਗੀ ਨੂੰ ਲੈ ਕੇ। ਹੁਣ ਸਿੱਧੂ ਸਾਹਿਬ, ਮੈਨੂੰ ਇਹ ਨਹੀਂ ਸਮਝ ਆਈ ਕਿ ਇੱਕ ਪਾਸੇ ਤਾਂ ਤੁਸੀਂ ਧਾਰਮਿਕ ਚੱਕਰਵਿਊ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਲੇ ਉਲਝਾ ਰਹੇ ਜੀ, ਉਹ ਬੰਦਾ ਪੇਸ਼ ਹੋ ਜਾਂਦਾ, ਧਾਰਮਿਕ ਸਜ਼ਾ ਲੱਗ ਜਾਂਦੀ ਹੈ, ਫਿਰ ਕੀ ਤੁਸੀਂ ਉਸ ਦੀ ਲੀਡਰਸ਼ਿਪ ਨੂੰ ਮੰਨੋਗੇ, ਉਸ ਦੀ ਪ੍ਰਧਾਨਗੀ ਨੂੰ ਮੰਨੋਗੇ? ਇਹਦੇ ਸੰਬੰਧੀ ਬੀਬੀ ਜੀ ਕਹਿੰਦੇ ਕਿ ਨਹੀਂ ਨਹੀਂ, ਸਾਡੀ ਲੜਾਈ ਤਾਂ ਦੂਸਰੇ ਪਾਸੇ ਦੀ ਹੈਗੀ ਹੈ। ਹੁਣ ਇਹ ਸਿੱਧੂ ਸਾਹਿਬ ਜਿਹੜੀ ਲੜਾਈ ਬਾਗੀ ਧੜਾ ਮਰਿਆਦਾ ਨੂੰ ਲੈ ਕੇ ਜਾਂ ਉਸ ਮਾਫੀ ਆਪਣੇ ਗੁਨਾਹਾਂ ਦੀ ਮਾਫੀ ਨੂੰ ਲੈ ਕੇ ਚੱਲ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੇਸ਼ ਹੋ ਕੇ ਜੋ ਉਹਨਾਂ ਨੇ ਕਿਹਾ, ਇੱਕ ਕਿਸਮ ਦਾ ਸਟੋਪ ਤੇ ਜਵਾਬ ਉਹਨਾਂ ਨੇ ਦਿੱਤਾ ਕਿ ਠੀਕ ਆ, ਅਗਲੀ ਗੱਲ ਦੱਸੋ, ਮੈਂ ਤੇ ਪੇਸ਼ ਹੋ ਜਾਵਾਂਗਾ, ਜੋ ਸਜ਼ਾ ਲੱਗੂਗੀ ਮੈਂ ਦੇ ਦੂੰਗੀ, ਮੈਂ ਮੈਂ ਭੁਗਤ ਲੂੰਗਾ। ਪਰ ਜਿਹੜੇ ਹੁਣ ਮੁੱਦਾ ਜਿਹੜਾ ਫਿਰ ਉੱਥੇ ਆ ਗਿਆ ਕਿ ਨਹੀਂ ਨਹੀਂ, ਅਸੀਂ ਪ੍ਰਧਾਨਗੀ ਤੋਂ ਇਹਨਾਂ ਨੂੰ ਸਾਈਡ ਤੇ ਕਰਨਾ। ਹੁਣ ਗੱਲ ਪ੍ਰਧਾਨਗੀ ਨੂੰ ਸਾਈਡ ਤੇ ਕਰਦੀ ਹੈ ਤੇ ਜਾਂ ਸਰਦਾਰ ਸੁਖਬੀਰ ਸਿੰਘ ਨੂੰ ਉਹ ਗੁਨਾਹਾਂ ਦੀ ਮਾਫੀ ਦਿਵਾਉਂਦੀ ਆ ਜਾਂ ਸਜ਼ਾ ਦਿਵਾਉਂਦੀ ਆ, ਇਹ ਗੱਲ ਜਿਹੜੀ ਆ ਸਿੱਧੂ ਸਾਹਿਬ ਅਜੇ ਬਾਗੀ ਧੜਾ ਪੂਰਨ ਤੌਰ ਤੇ ਸਪਸ਼ਟ ਨਹੀਂ ਕਰ ਸਕਿਆ। ਉਹਨਾਂ ਨੂੰ ਆਪ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਨੇ ਕਹਿਣਾ ਕੀ ਚਾਹੁੰਦੇ, ਉਹ ਕਰਨਾ ਕੀ ਚਾਹੁੰਦੇ ਆ। ਜੇ ਤਾਂ ਉਹਨਾਂ ਨੇ ਮਾਫੀ ਮੰਗ ਲਈ, ਠੀਕ ਆ, ਮਾਫੀ ਧਾਰਮਿਕ ਸਜ਼ਾ ਹੋਊਗੀ, ਫਿਰ ਉਸ ਨੂੰ ਪ੍ਰਧਾਨ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ। ਸੋ ਸਿੱਧੂ ਸਾਹਿਬ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜੋ ਕੁਝ ਵੀ ਹੋ ਰਿਹਾ ਸਿਰਫ ਤੇ ਸਿਰਫ ਕਿਸੇ ਦੀ ਕੋਈ ਆਤਮਾ ਦੀ ਆਵਾਜ਼ ਦੀ ਆਵਾਜ਼ ਨਹੀਂ ਹੈਗੀ, ਨਾ ਪ੍ਰੇਮ ਸਿੰਘ ਚੰਦੂਮਾਜਰੇ ਦੀ, ਨਾ ਬੀਬੀ ਜਗੀਰ ਕੌਰ ਦੀ, ਕਿਸੇ ਦੀ ਕੋਈ ਆਤਮਾ ਦੀ ਆਵਾਜ਼ ਨਹੀਂ ਆ। ਸਿਰਫ ਤੇ ਸਿਰਫ ਆਵਾਜ਼ ਇਹ ਆ, ਕਿਸੇ ਨਾ ਕਿਸੇ ਸੂਰਤ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਲਾਹਿਆ ਜਾਵੇ। ਬਸ ਗੱਲ ਜਿਹੜੀ ਆ ਇੰਨੀ ਹੈਗੀ, ਬਾਕੀ ਇਹ ਸਾਰਾ ਚੱਕਰਵਿਊ ਜਿਹੜਾ ਉਹ ਸਾਰ ਦਿੱਤਾ। ਹੁਣ ਇਹ ਚੱਕਰਵਿਊ ਦੇ ਵਿੱਚ ਸੁਖਵਿੰਦਰ ਜੀ, ਸੁਖਬੀਰ ਸਿੰਘ ਬਾਦਲ ਦੀ ਕੀ ਭੂਮਿਕਾ ਹੁੰਦੀ ਆ, ਉਹ ਇੱਕ ਅਲੱਗ ਇਸ਼ੂ ਆ। ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਕਿੰਨੇ ਉਹਨਾਂ ਦੀ ਭੂਮਿਕਾ ਕੀ, ਉਹ ਵੀ ਇੱਕ ਅਲੱਗ ਵਿਸ਼ਾ। ਪਰ ਸਭ ਤੋਂ ਵੱਡਾ ਸੁਖਵਿੰਦਰ ਜੀ ਜਿਹੜੀ ਭੂਮਿਕਾ ਉਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਆ, ਉਹਨਾਂ ਦੀ ਅਕਾਊਂਟੇਬਿਲਟੀ ਦੀ ਆ, ਉਹਨਾਂ ਦੀ ਕ੍ਰੈਡੀਬਿਲਿਟੀ ਦੀ ਆ, ਕਿ ਉਹ ਕਿਹੋ ਜਿਹਾ ਫੈਸਲਾ ਲੈਂਦੇ ਆ। ਹਾਲਾਂਕਿ ਬੀਤੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹੋ ਜਿਹੇ ਮੁੱਦਿਆਂ ਦੇ ਵਿੱਚ ਆਪਣਾ ਦਖਲ ਅੰਦਾਜ਼ੀ ਕਰਦੇ ਰਹੇ ਆ ਤੇ ਉਹਨਾਂ ਦੇ ਫੈਸਲਿਆਂ ਤੇ ਵੀ ਕਿੰਤੂ ਪਰੰਤੂ ਹੁੰਦਾ ਰਿਹਾ। ਪਰ ਇਸ ਵੇਲੇ ਜਿਹੜੀ ਮੌਜੂਦਾ ਸਥਿਤੀ ਹੈ ਸੁਖਵਿੰਦਰ ਜੀ, ਉਹ ਕੁਝ ਹੋਰ ਤਰ੍ਹਾਂ ਦੀ ਹੈ। ਇਸ ਵਕਤ ਅਕਾਲ ਤਖਤ ਸਾਹਿਬ ਨੂੰ ਉਹੋ ਜਿਹਾ ਫੈਸਲਾ ਕਰਨਾ ਪਊਗਾ ਕਿ ਜਿਹੜਾ ਉਹਨਾਂ ਨੂੰ ਨੁਕਤਾਚੀਨੀ ਦਾ ਸ਼ਿਕਾਰ ਨਾ ਹੋਣਾ ਪਵੇ। ਸੋ ਸਥਿਤੀਆਂ ਜਿਹੜੀਆਂ ਨੇ ਨਾ ਤਾਂ ਬਾਗੀਆਂ ਵਾਸਤੇ ਇੰਨੀਆਂ ਔਖੀਆਂ ਨੇ ਤੇ ਨਾ ਹੀ ਸਥਿਤੀਆਂ ਜਿਹੜੀਆਂ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ ਔਖੀਆਂ ਨੇ। ਅਸਲ ਸਥਿਤੀ ਔਖੀ ਜਥੇਦਾਰ ਦੇ ਉੱਤੇ ਆ, ਉਹ ਕਿਹੋ ਜਿਹਾ ਰੋਲ ਅਦਾ ਕਰਦੇ ਆ। ਤੋ ਸੋ ਲੋੜ ਆ ਇਸ ਵੇਲੇ ਕਿ ਜਥੇਦਾਰ ਸਾਹਿਬ ਜਿਹੜਾ ਵੀ ਫੈਸਲਾ ਕਰਨ, ਜਿਹੜਾ ਫੈਸਲਾ ਉਦੋਂ ਨਹੀਂ ਹੋਣਾ ਜਿੱਦਣ ਸੁਖਬੀਰ ਸਿੰਘ ਬਾਦਲ ਪੇਸ਼ ਹੋਣਗੇ ਉਦੋਂ ਫੈਸਲਾ ਨਹੀਂ ਹੋਣਾ, ਬਾਅਦ ਚ ਜਿਹੜੀ ਇਕੱਤਰਤਾ ਹੋਣੀ ਆ, ਇਹੋ ਜਿਹਾ ਫੈਸਲਾ ਕਰਨ ਕਿ ਜਿਹਦੇ ਉੱਤੇ ਇਸ ਸਿੱਖ ਸੰਸਥਾ ਜਿਹੜੀ ਸਰਵਉੱਚ ਸੰਸਥਾ ਆ ਇਹਦਾ ਬਹਾਲ ਖੁਦ ਮੁਖਤਿਆਰੀ ਬਹਾਲ ਹੋਵੇ ਔਰ ਇਹਦੇ ਫੈਸਲੇ ਦੇ ਉੱਤੇ ਕਿਸੇ ਵੀ ਕਿਸਮ ਦਾ ਕਿੰਤੂ ਪਰੰਤੂ ਨਾ ਹੋਵੇ, ਨਾ ਜਥੇਦਾਰ ਤੇ ਇਲਜ਼ਾਮ ਲੱਗਣ ਤੇ ਨਾ ਹੀ ਕਿਸੇ ਹੋਰਾਂ ਤੇ ਲੱਗਣ। ਸੋ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਭੂਮਿਕਾ ਆ ਉਹ ਅਕਾਲ ਤਖਤ ਦੇ ਜਥੇਦਾਰ ਦੀ ਆ। ਇਸ ਲੜਾਈ ਦੇ ਵਿੱਚ ਉਹਨਾਂ ਨੇ ਕਿਹੋ ਜਿਹਾ ਰੋਲ ਅਦਾ ਕਰਨਾ। ਬਾਕੀ ਇਹਨਾਂ ਦੋਵਾਂ ਜਿਹੜੇ ਧੜੇ ਨੇ ਇਹਨਾਂ ਚ ਰੌਲਾ ਸਿਰਫ ਤੇ ਸਿਰਫ ਸਿੱਧੂ ਜੀ ਪ੍ਰਧਾਨਗੀ ਨੂੰ ਲੈ ਕੇ ਹੈਗਾ। ਕਿਸੇ ਕਿਸਮ ਦਾ ਕੋਈ ਮਨਾਂ ਤੇ ਬੋਝ ਨਹੀਂ, ਜੇ ਕਿਸੇ ਤੇ ਵੀ ਕੋਈ ਕੀਤੀਆਂ ਬਜਟ ਕਰਾ ਤਾਂ ਜਾਂ ਜੋ ਕੁਝ ਗੁਨਾਹ ਕਹਿੰਦੇ ਆ, ਕਿਸੇ ਦੇ ਮਨ ਤੇ ਮੈਨੂੰ ਤਾਂ ਕੋਈ ਬੋਝ ਲੱਗਦਾ ਨਹੀਂ। ਸਿਰਫ ਤੇ ਸਿਰਫ ਇਹ ਆ ਕਿ ਬਾਦਲ ਪਰ ਅਸੀਂ ਇੱਥੇ ਪਹਿਲਾਂ ਕਲੀਅਰ ਕਰ ਦਾਂਗੇ ਬਾਦਲ ਪਰਿਵਾਰ ਦੇ ਅਸੀਂ ਹਮਾਇਤੀ ਨਹੀਂ, ਪਰ ਜਿਹੋ ਜਿਹੀ ਭੂਮਿਕਾ ਚੱਲ ਰਹੀ ਵੀ ਸਿਰਫ ਤੇ ਸਿਰਫ ਟਾਰਗੇਟ ਇਹ ਆ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਸੁਖਬੀਰ ਸਿੰਘ ਬਾਦਲ ਨੂੰ ਸਾਈਡਲਾਈਨ ਕਰਕੇ ਕੋਈ ਆਪਣਾ ਬੰਦਾ ਲਾਇਆ ਜਾਵੇ, ਤਾਂ ਉਹਦੇ ਵਿੱਚ ਹੁਣ ਅਕਾਲ ਤਖਤ ਸਾਹਿਬ ਨੂੰ ਵਰਤਿਆ ਜਾ ਰਿਹਾ। ਬਾਕੀ ਦੇਖੋ ਸਿੱਧੂ ਸਾਹਿਬ, ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਇਸ ਸੰਦਰਭ ਦੇ ਵਿੱਚ ਕੀ ਭੂਮਿਕਾ ਹੁੰਦੀ ਹੈ ਇਹ ਤਾਂ ਸਿੱਧੂ ਸਾਹਿਬ ਹੁਣ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਪੱਖ ਰੱਖਣਗੇ। ਜੀ।
ਉਧਰ ਮੰਨਿਆ ਜਾ ਰਿਹਾ ਕਿ ਪੰਜਾਬ ਸਰਕਾਰ ਚੋਣਾਂ ਜਿਹੜੀਆਂ ਨਿਗਮ ਦੀਆਂ ਉਹ ਸਤੰਬਰ ਦੇ ਮਹੀਨੇ ਦੇ ਵਿੱਚ ਕਰਾਉਣ ਬਾਰੇ ਸੋਚ ਰਹੀ ਹੈ। ਔਰ ਅਣਖੀ ਸਾਹਿਬ, ਉਧਰ ਪੰਚਾਇਤੀ ਚੋਣਾਂ ਬਾਰੇ ਵੀ ਇਹੀ ਫੈਸਲਾ ਹੈਗਾ ਜਾਂ ਫਿਰ ਉਹ ਉਹਦੇ ਬਾਰੇ ਹਲੇ ਕੋਈ ਫੈਸਲਾ ਜਿਹੜਾ ਉਹ ਲਿਆ ਨਹੀਂ ਜਾ ਸਕਿਆ? ਤੇ ਇਹ ਹਲੇ ਚੋਣਾਂ ਹੀ ਚੋਣਾਂ ਚੱਲ ਰਹੀਆਂ ਨੇ ਪੰਜਾਬ ਦੇ ਅੰਦਰ, ਕਾਫੀ ਸਾਰੀਆਂ ਜਿਹੜੀਆਂ ਚੋਣਾਂ ਪੈਂਡਿੰਗ ਪਈਆਂ ਨੇ, ਕਿ ਫਿਰ ਕਿਵੇਂ ਪੂਰੀਆਂ ਕਰਾਈਆਂ ਜਾਣਗੀਆਂ ਜੇ ਇਸੇ ਤਰੀਕੇ ਦੇ ਨਾਲ ਹੀ ਹੌਲ ਹੰਗਾਰੇ ਵਾਲੀ ਗੱਲ ਹੀ ਰਹੀ ਤਾਂ ਹੁਣ ਨਿਗਮ ਚੋਣਾਂ ਬਾਰੇ, ਪੰਚਾਇਤੀ ਚੋਣਾਂ ਬਾਰੇ ਕੀ ਸੋਚ ਰਹੀ ਹੈ ਪੰਜਾਬ ਸਰਕਾਰ?
ਸੁਖਵਿੰਦਰ ਜੀ, ਪੰਜਾਬ ਸਰਕਾਰ ਦਾ ਪੰਚਾਇਤੀ ਚੋਣਾਂ ਦੇ ਸੰਬੰਧੀ ਤੇ ਬੜੀ ਕਾਹਲੀ ਚ ਤੁਸੀਂ ਵੇਖਿਆ ਕਿ ਬੀਤੇ ਸਮੇਂ 'ਚ ਕਿਸ ਤਰੀਕੇ ਨਾਲ ਪੰਚਾਇਤਾਂ ਭੰਗ ਕਰਤੀਆਂ ਸੀ ਤੇ ਨਵੀਆਂ ਪੰਚਾਇਤ ਚੋਣਾਂ ਕਰਾਉਣ ਦਾ ਮੂਡ ਸੀ, ਪਰ ਉਹ ਹਾਈ ਕੋਰਟ ਨੇ ਫਿਰ ਜਦੋਂ ਫਟਕਾਰ ਪਾਈ, ਫਿਰ ਸਰਕਾਰ ਨੂੰ ਯੂ ਟਰਨ ਜਿਹੜਾ ਲੈਣਾ ਪਿਆ। ਹੁਣ ਇਸ ਵੇਲੇ ਪੰਜਾਬ ਦੇ ਵਿੱਚ ਪੰਚਾਇਤਾਂ ਦੀ ਮਿਆਦ ਵੀ ਜਿਹੜੀ ਖਤਮ ਹੋ ਜੇ, ਤੇਰਾਂ ਹਜ਼ਾਰ ਦੋ ਸੌ ਇਕਾਨਵੇਂ ਪੰਚਾਇਤਾਂ ਨੇ, ਜੇਕਰ ਮੈਂ ਗਲਤ ਨਾ ਹੋਵਾਂ, ਉਹਨਾਂ ਦੀ ਮਿਆਦ ਵੀ ਖਤਮ ਹੋ ਚੁੱਕੀ ਆ। ਜਿਹੜੇ ਨਗਰ ਨਿਗਮ ਨੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ ਔਰ ਫਗਵਾੜਾ, ਇਹਨਾਂ ਦੀ ਮਿਆਦ ਵੀ ਸੁਖਵਿੰਦਰ ਜੀ ਖਤਮ ਹੋਇਆਂ ਨੂੰ ਸਾਲ ਜਿਹੜਾ ਹੋ ਚੁੱਕਾ। ਇਸੇ ਤਰੀਕੇ ਨਾਲ ਬਤਾਲੀ ਦੇ ਕਰੀਬ ਨਗਰ ਕੌਂਸਲਾਂ ਨੇ ਜਿਨ੍ਹਾਂ ਦੀਆਂ ਚੋਣਾਂ ਹੋਣ ਵਾਲੀਆਂ ਨੇ। ਤਾਂ ਪੰਜਾਬ ਸਰਕਾਰ ਦੀ ਇਸ ਵੇਲੇ ਖਾਹਿਸ਼ ਇਹ ਆ ਕਿ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਉਹਨਾਂ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਸਤੰਬਰ ਦੇ ਵਿਚਕਾਰ ਜਾਂ ਸਤੰਬਰ ਦੇ ਅੰਤ ਤੱਕ ਜਿਹੜੀਆਂ ਉਹ ਚੋਣਾਂ ਕਰਾ ਲਈਆਂ ਜਾਣ। ਔਰ ਇਹਦੇ ਵਾਸਤੇ ਕਹਿੰਦੇ ਕਿ ਪੂਰਨ ਤੌਰ ਤੇ ਤਿਆਰੀਆਂ ਜਿਹੜੀਆਂ ਨੇ, ਸਥਾਨਕ ਸਰਕਾਰਾਂ ਦੇ ਜਿਹੜੇ ਹੈਗੇ ਨੇ ਮੰਤਰੀ ਬਲਕਾਰ ਸਿੰਘ, ਉਹਨਾਂ ਵੱਲੋਂ ਪੂਰਨ ਤੌਰ ਤੇ ਪਿਛਲੇ ਦਿਨ ਬਿਆਨ ਵੀ ਆਇਆ ਕਿ ਸਰਕਾਰ ਤਿਆਰ ਹੈਗੀ ਹੈ। ਤਾਂ ਹੁਣ ਪਤਾ ਲੱਗਾ ਕਿ ਇਸ ਮਹਿਕਮੇ ਵੱਲੋਂ ਵੀ ਥੱਲੇ ਪੱਧਰ ਤੇ ਇਸ਼ਾਰਾ ਜਿਹੜਾ ਉਹ ਕਰ ਦਿੱਤਾ ਗਿਆ ਹੈ ਕਿ ਹਾਂ ਵੀ ਚੋਣਾਂ ਕਿਸੇ ਸਮੇਂ ਵੀ ਹੋ ਸਕਦੀ ਹੈ, ਉਹਨਾਂ ਦੀ ਤਿਆਰੀ ਜਿਹੜੀ ਹੈ ਤੁਸੀਂ ਵਿੱਢ ਲਓ। ਹੁਣ ਸਿੱਧੂ ਸਾਹਿਬ ਵੇਖੋ, ਜਿੰਨਾ ਚਿਰ ਨਗਰ ਨਿਗਮ ਜਾਂ ਨਗਰ ਨਗਰ ਕੌਂਸਲ ਦੀਆਂ ਜਾਂ ਨਗਰ ਨਿਗਮ ਦੇ ਕਾਰਪੋਰੇਸ਼ਨ ਦੀਆਂ ਚੋਣਾਂ ਨਹੀਂ ਹੁੰਦੀਆਂ, ਤਾਂ ਸਰਕਾਰ ਫਿਰ ਜਿੰਨੇ ਮਰਜ਼ੀ ਵਿਕਾਸ ਦੇ ਦਾਅਵੇ ਉਹ ਕਰੀ ਜੇ, ਫਿਰ ਉਹ ਕਿਸੇ ਵੀ ਗੱਲ ਜਿਹੜੀ ਹੈ ਤੰਗ ਪੱਤਰ ਨਹੀਂ ਲੱਗਦੀ। ਜਿਸ ਤਰੀਕੇ ਨਾਲ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਬੀਤੇ ਦਿਨ ਅੰਮ੍ਰਿਤਸਰ ਦੇ ਸੜਕੀ ਹਾਲਾਤਾਂ ਦਾ ਜਾਂ ਉੱਥੋਂ ਦੇ ਹੋਰ ਹਾਲਾਤਾਂ ਦਾ ਪੂਰਨ ਤੌਰ ਤੇ ਇੱਕ ਵੀਡੀਓ ਜਾਂ ਹੋਰ ਗੱਲਾਂ ਬਾਤਾਂ ਜਿਹੜੇ ਤੱਥ ਜਿਹੜੇ ਪੇਸ਼ ਕੀਤੇ, ਇਹ ਕੇਵਲ ਇੱਕ ਨਗਰ ਕੌਂਸਲ ਜਾਂ ਇੱਕ ਨਗਰ ਨਿਗਮ ਦੀ ਸਥਿਤੀ ਨਹੀਂ ਆ, ਇਹ ਸਾਰਿਆਂ ਉਹਨਾਂ ਦੀ ਸਥਿਤੀ ਹੈਗੀ ਕਿ ਜਿਹੜੀਆਂ ਭੰਗ ਹੋ ਚੁੱਕੀਆਂ ਨੇ, ਪੈਸਾ ਆਉਣਾ ਨਹੀਂ, ਤਾਂ ਸਥਿਤੀਆਂ ਜਿਹੜੀਆਂ ਫਿਰ ਕਿੱਥੇ ਜਾਣਗੀਆਂ, ਵਿਕਾਸ ਜਿਹੜਾ ਆ ਉਹ ਉੱਥੇ ਦਾ ਉੱਥੇ ਰੁਕ ਜਾਂਦਾ। ਤੇ ਪੰਚਾਇਤੀ ਚੋਣਾਂ ਦੇ ਕਰਾਉਣ ਦੇ ਮੂਡ 'ਚ ਸਰਕਾਰ ਤਾਂ ਕਾਹਲੀ ਆ ਕਿਉਂਕਿ ਪੰਚਾਇਤੀ ਚੋਣਾਂ ਦੇ ਵਿੱਚ ਹੀ ਸਰਪੰਚ ਆਪਣੀ ਮਰਜ਼ੀ ਦੇ ਲਾਏ ਜਾਂਦੇ ਆ। ਸਰਪੰਚ ਨੂੰ ਉਹ ਸਮਝਿਆ ਜਾਂਦਾ ਕਿ ਜਿਹੜੀ ਲੋਕਤੰਤਰ ਦੇ ਅਖੀਰਲੀ ਮੁੱਢਲੀ ਜਿਹੜੀ ਨੀਂਹ ਆ ਉੱਥੋਂ ਹੀ ਸ਼ੁਰੂ ਹੁੰਦਾ ਤਾਂ ਫਿਰ ਉੱਥੇ ਜਾ ਕੇ ਜਾਂਦਾ। ਤਾਂ ਸਰਕਾਰ ਦੀ ਇਹ ਕੋਸ਼ਿਸ਼ ਹੋਊਗੀ ਕਿ ਇਹ ਜਿਹੜੀਆਂ ਜਿਮਨੀ ਚੋਣਾਂ ਕਰਵਾਉਣੀਆਂ ਨੇ ਜਿਹੜੀਆਂ ਚਾਰ, ਉਹਨਾਂ ਤੋਂ ਪਹਿਲਾਂ ਪਹਿਲਾਂ ਸਰਪੰਚੀ ਦੀਆਂ ਚੋਣਾਂ ਜਾਂ ਪੰਚਾਇਤੀ ਚੋਣਾਂ ਜਿਹੜੀਆਂ ਉਹ ਹੋ ਜਾਣ, ਤਾਂ ਜੋ ਉਸ ਦਾ ਸਿਆਸੀ ਲਾਹਾ ਜਿਹੜਾ ਆ ਸੁਖਵਿੰਦਰ ਜੀ ਇਹਨਾਂ ਜਿਮਨੀ ਚੋਣਾਂ 'ਚ ਲਿਆ ਜਾ ਸਕੇ। ਇਹ ਸਰਕਾਰ ਦੀ ਆਪਣੀ ਗੱਲ ਹੈਗੀ ਆ। ਬਾਕੀ ਸਿੱਧੂ ਸਾਹਿਬ, ਇਹ ਤਾਂ ਤੁਸੀਂ ਦੇਖ ਲਓ ਕਿ ਢਾਈ ਜਾਂ ਤਿੰਨ ਸਾਲ, ਢਾਈ ਸਾਲ ਹੋ ਚੱਲੇ Aam Aadmi Party ਦੀ ਸਰਕਾਰ ਨੂੰ ਬਣਿਆ, ਤੇ ਚੋਣਾਂ ਦਾ ਜਿਹੜਾ ਅਜੇ ਉਹ ਹੀ ਕਹਿ ਸਕਦੇ ਕਿ ਚਾਅ ਜਿਹੜਾ ਅਜੇ ਉਹ ਲੱਥਦਾ ਨਹੀਂ। ਇੱਕ ਚੋਣ ਖਤਮ ਹੁੰਦੀ, ਕਦੀ ਲੋਕ ਸਭਾ ਦੀ ਆ ਜਾਂਦੀ ਆ, ਲੋਕ ਸਭਾ ਦੀ ਹੁੰਦੀ ਫਿਰ ਜਿਮਨੀ ਆ ਜਾਂਦੀ, ਜਿਮਨੀ ਹੁੰਦੀ ਆ ਫਿਰ ਜਿਹੜੀਆਂ ਦੂਜੀਆਂ ਪੰਚਾਇਤੀ ਨਗਰ ਨਿਗਮ ਦੀਆਂ ਕਈ ਤਰੀਕੇ ਦੀਆਂ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਸੁਖਵਿੰਦਰ ਜੀ ਵੱਟ ਤੇ ਪਈਆਂ ਨੇ। ਤਾਂ ਇਸ ਦੇ ਵਿੱਚ ਜਿਹੜੇ ਫਿਰ ਅਸਲ ਮੁੱਦੇ ਨੇ ਉਹ ਤਾਂ ਫਿਰ ਗਵਾਚ ਹੀ ਜਾਂਦੇ ਨੇ। ਪਰ ਚਲੋ ਖੈਰ, ਇਹ ਇੱਕ ਲੋਕਤੰਤਰੀ ਪ੍ਰਕਿਰਿਆ ਹੈਗੀ ਆ। ਸਰਕਾਰ ਜਿਹੜੀ ਆ ਸਤੰਬਰ ਦੇ ਅੱਧ ਤੱਕ ਜਾਂ ਸਤੰਬਰ ਦੇ ਅਖੀਰ ਤੱਕ ਇਹਨਾਂ ਨੂੰ ਕਰਾਉਣ ਦੇ ਮੂਡ 'ਚ ਹੈਗੀ ਆ। ਬਾਕੀ ਦੇਖੋ ਅਗਲੇ ਦਿਨਾਂ 'ਚ ਸਥਿਤੀ ਕੀ ਬਣਦੀ ਹੈ।